ਹਰਜਿੰਦਰ ਦੀ ਗੱਲ, ਜਦੋਂ ਇਹ ਇਨਸੀਡੈਂਟ ਹੋ ਜਾਂਦਾ ਵਾ, ਉਦਣ ਮੌਕੇ ਦੇ ਉੱਪਰ ਬ੍ਰਦਰ ਨੂੰ ਫੋਨ ਕੀਤਾ ਕਿ ਬਾਈ ਮੇਰੇ ਕੋਲ ਆਹ ਚੀਜ਼ ਹੋ ਗਿਆ, ਰੋ ਰਿਹਾ ਸੀਗਾ।
ਉਹਦੀ ਮਾਤਾ ਦਾ ਕੀ ਹਾਲ ਹੈਗਾ ਹੁਣ?
ਬਹੁਤ ਜ਼ਿਆਦਾ ਕੰਡੀਸ਼ਨ ਸੀਰੀਅਸ ਹੈਗੀ ਆ ਇਸ ਵਕਤ, ਮਤਲਬ ਕਿ ਆਪਾਂ ਬਿਆਨ ਨਹੀਂ ਕਰ ਸਕਦੇ, ਤੇ ਉਹਨਾਂ ਦਾ ਵੀ ਟਰੀਟਮੈਂਟ ਚੱਲ ਰਿਹਾ, ਬਹੁਤ ਜ਼ਿਆਦਾ ਸੀਰੀਅਸ ਹੈਗੇ ਨੇ ਇਸ ਵਕਤ। ਹਫ਼ਤਾ ਪਹਿਲਾਂ ਗੱਲਬਾਤ ਹੋਈ ਮਾਤਾ ਦੀ ਉਹਨਾਂ ਨਾਲ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਪੁੱਤ ਤੇਰਾ ਵਿਆਹ ਕਰ ਦਈਏ ਤੇ ਆਪਾਂ ਜਿਹੜਾ ਵਾ ਤੇਰਾ ਵਿਆਹ ਮੈਂ ਜਿਉਂਦੀ ਜਿਉਂਦੀ ਵੇਖ ਲਾਂ, ਕਿਤੇ ਤਾਂ ਮੇਰੇ ਜਿਹੜੇ ਮਨ 'ਚ ਚਾਅ ਨੇ ਉਹ ਨਾ ਕਿਤੇ ਰਹਿ ਜਾਣ। ਜਦੋਂ ਇਸ ਤਰ੍ਹਾਂ ਦੀ ਖਬਰ ਸੁਣੀ ਪਰਿਵਾਰ ਨੇ ਤਾਂ ਇੱਕਦਮ ਤੇ ਪਰਿਵਾਰ ਦਾ ਜਿੱਦਾਂ ਦਬੱਕਾ ਨਿਕਲ ਜਾਂਦਾ ਉਹ ਚੀਜ਼। ਚਿਹਰੇ ਪਰਿਵਾਰ ਦੇ ਦੇਖੋ, ਪਰਿਵਾਰ ਦੇ ਚਿਹਰੇ ਪਹਿਲਾਂ ਵਾਲੀਆਂ ਮੈਂ ਤਸਵੀਰਾਂ ਤੁਹਾਨੂੰ ਦਿਖਾਊਂਗਾ ਤੇ ਹੁਣ ਵਾਲੀਆਂ ਦੇਖੋ, ਪਰਿਵਾਰ ਰਿਐਲਿਟੀ ਦੇ ਵਿੱਚ ਪਰਿਵਾਰ ਦਾ ਰੰਗ ਕਿਵੇਂ ਦਾ ਹੋ ਗਿਆ। ਉਹ ਬੋਤਲਾਂ ਜਿਹੜੀਆਂ ਵਾ ਉਹ ਪੁਲਿਸ ਨੇ ਰਿਕਵਰ ਕੀਤੀਆਂ ਵਾ ਸ਼ਰਾਬ ਦੀਆਂ। ਉਹਨੇ ਫਿਰ ਉਹ ਚੀਜ਼ਾਂ ਦੱਸੀਆਂ ਵਾ ਕਿ ਇਹ ਮੇਰਾ ਜਿਹੜਾ ਕਿ ਸ਼ਰਾਬ ਦੀਆਂ ਵੀਡੀਓ ਉਹਦੇ ਪੁਲਿਸ ਨੇ ਬਣਾਈਆਂ ਵਾ, ਪਰ ਉਹ ਪੁਲਿਸ ਨੇ ਚੀਜ਼ਾਂ ਪਲੇ ਨਹੀਂ ਕੀਤੀਆਂ, ਪਬਲਿਕ ਦੇ ਵਿੱਚ ਉਹ ਚੀਜ਼ਾਂ ਦਿਖਾਈਆਂ ਨਹੀਂ ਆ। ਸੌ ਦੋ ਸੌ ਗੱਡੀ ਪਿੱਛੇ ਆ ਰਹੀ ਸੀ, ਉਹ ਨਜ਼ਰ ਗੱਡੀਆਂ ਨੂੰ ਕਿੱਦਾਂ ਆ ਗਈ ਇਹ ਗੱਡੀ? ਇੱਕ ਪਹਾੜ ਜਿਹੜਾ ਟਰੱਕ ਸੱਤਰ ਫੁੱਟ ਦਾ ਟਰਾਲਾ ਜਿਹੜਾ ਮੁੜ ਰਿਹਾ ਵਾ, ਉਹ ਨਜ਼ਰ ਆ ਗਿਆ ਦੂਜੀਆਂ ਗੱਡੀਆਂ ਨੂੰ। ਇਹਨੇ ਕਿਤੇ ਨਾ ਕਿਤੇ ਬੰਦਿਆਂ ਨੇ ਡਰਿੰਕ ਕੀਤੀ ਸੀ। ਬੇੜੀਆਂ ਪਾਈਆਂ ਗਈਆਂ ਨੇ, ਕੀ ਉਸ ਨੇ ਜੁਰਮ ਕਰਤਾ ਵਾ, ਕੀ ਉਹਨੇ ਕ੍ਰਾਈਮ ਕਰਤਾ? ਇੱਕ ਰੋਡ ਐਕਸੀਡੈਂਟ ਕੀਤਾ ਵਾ, ਉਸ ਨੂੰ ਉਸੇ ਤਰੀਕੇ ਨਾਲ ਟਰੀਟ ਕਰੋ। ਉਹਨੂੰ ਜਹਾਜ਼ ਦੇ ਵਿੱਚ ਬਿਠਾ ਕੇ ਖੜ ਰਹੇ ਨੇ, ਉਸ ਨੂੰ Florida ਤੋਂ ਲੈ ਕੇ ਤੇ ਕੈਲੀਫੋਰਨੀਆ ਤੱਕ ਜਹਾਜ਼ ਦੇ ਵਿੱਚ ਖੜ ਰਹੇ, ਕਦੀ ਉਹਨੂੰ ਲੈ ਕੇ ਜਾ ਰਹੇ ਨੇ। ਘਟਨਾ ਏਡੀ ਵੱਡੀ ਵਾਪਰ ਗਈ ਆ, ਉਦੋਂ ਉਸ ਬੰਦੇ ਨੂੰ ਸਵਾਲ ਕੁਐਸਚਨ ਪੁੱਟ ਕੀਤਾ ਜਾਂਦਾ, ਇਹ ਸਾਈਨ ਦੱਸ ਕਿਹੜਾ, ਆਹ ਚੀਜ਼ ਕਿਹੜੀ ਆ? ਇਹ ਸਵਾਲ ਦਾ ਜਵਾਬ ਇਹ ਅੱਜ ਲੈ ਰਹੇ ਆ ਜਦੋਂ ਇਹ ਘਟਨਾ ਹੋ ਗਈ ਆ। ਜਿੱਦਣ ਲਾਇਸੈਂਸ ਇਸ਼ੂ ਕੀਤਾ ਉਦੋਂ ਕਿੱਥੇ ਗਏ ਸੀਗੇ? ਉਦੋਂ ਸਰਕਾਰ ਕਿੱਥੇ ਸੀ? ਪੰਤਾਲੀ ਸਾਲ ਦੀ ਸਜ਼ਾ ਜੇਕਰ ਹੁੰਦੀ ਹੈ, ਇਕੱਲੇ ਇੱਕ ਬੰਦੇ ਨੂੰ ਨਹੀਂ ਹੋਏਗੀ, ਹਰਜਿੰਦਰ ਸਿੰਘ ਨੂੰ ਨਹੀਂ ਹੋਏਗੀ, ਇਹ ਪਰਿਵਾਰ ਨੂੰ ਸਜ਼ਾ ਹੋਏਗੀ ਤੇ ਉਹ ਸਜ਼ਾ ਹੋਏਗੀ ਪੰਜਾਬੀਆਂ ਨੂੰ ਵੀ। ਫੋਰਨ ਕੰਟਰੀ ਜਦੋਂ ਤੁਸੀਂ ਜਾਓਗੇ ਨਾ, ਤੁਹਾਡੀਆਂ ਐਗਜ਼ਾਮਪਲ ਦੇਣਗੇ ਕਿ ਤੁਹਾਡੇ ਸਿੰਘ ਨੇ ਗੱਡੀ ਇਹ ਲਾਈ ਸੀ ਪੰਤਾਲੀ ਸਾਲ ਦੀ, ਇਹ ਤੁਹਾਡੀਆਂ ਤੁਹਾਡੀ ਹਿਸਟਰੀ ਦੇ ਵਿੱਚ ਵੀ ਬਾਅਦ 'ਚ ਚੀਜ਼ਾਂ ਆਉਣਗੀਆਂ। ਗੋਰੇ ਦੇ ਵੱਲੋਂ ਗੱਡੀ ਜਿਹੜੀ ਆ ਉਹ ਮੈਕਸੀਕਨ ਦੇ ਵੱਲੋਂ ਲਾਈ ਗਈ ਸੀ, ਚਾਰ ਲੋਕਾਂ ਦੇ ਉੱਪਰ ਚੜ੍ਹ ਗਈ ਸੀ ਜਾ ਕੇ ਤੇ ਉਹ ਨੁਕਸਾਨ ਹੋ ਗਿਆ ਤੇ ਬੰਦੇ ਮਰ ਗਏ ਸੀਗੇ। ਤੇ ਉਹਦੇ ਵਿੱਚ ਬਾਅਦ 'ਚ ਇੱਕ ਸੌ ਦਸ ਸਾਲ ਦੀ ਸਜ਼ਾ ਹੋਈ, ਉਹਨਾਂ ਦੇ ਸਿਗਨੇਚਰ ਸਾਈਨ ਕੀਤੇ, ਮੁਹਿੰਮ ਚਲਾਈ, ਆਪਦੀ ਸੌ ਸਾਲ ਸਜ਼ਾ ਹੀ ਮਾਫ ਕਰਾ ਲਈ। ਕਿ ਸਾਡੇ ਪੰਜਾਬੀ ਭਰਾ ਇੰਨੀ ਜੋਗੇ ਵੀ ਨਹੀਂ ਹੈਗੇ ਕਿ ਇੱਕ ਭਰਾ ਦੇ ਨਾਲ ਖੜ੍ਹ ਕੇ ਉਹਦੀ ਆਪਾਂ ਜਿਹੜੀ ਆ ਜਾਨ ਬਚਾ ਸਕੀਏ, ਜ਼ਿੰਦਗੀ ਬਚਾ ਸਕੀਏ।
ਇੱਕ ਜਿਹੜਾ ਸਾਥੀ ਫੜਿਆ ਗਿਆ ਹੈਗਾ, ਉਹ ਵੀ ਬਹੁਤ ਜ਼ਿਆਦਾ ਦੁਚਿੱਤੀ ਦੇ ਵਿੱਚ ਹੈ ਸਾਰੀ ਖਬਰ। ਉਹ ਫਲੈਸ਼ ਇਸ ਤਰ੍ਹਾਂ ਖਬਰ ਹੋਈ ਕਿ ਹਾਂਜੀ ਭਰਾ ਨੂੰ ਵੀ ਅਰੈਸਟ ਕਰ ਲਿਆ।
ਹਰਜਿੰਦਰ ਸਿੰਘ ਦਾ ਜਿਹੜਾ ਨਾਲ ਡਰਾਈਵਿੰਗ ਕਰ ਰਿਹਾ ਵਾ ਉਹ ਭਰਾ ਨਹੀਂ ਹੈਗਾ, ਉਸ ਚੀਜ਼ ਨੂੰ ਜਾਣਬੁੱਝ ਕੇ ਵਾਇਰਲ ਕੀਤਾ ਜਾ ਰਿਹਾ ਵਾ। ਸਜ਼ਾ ਜਿਹੜੀ ਆ ਉਹ ਕਲੀਅਰ ਨਹੀਂ ਹੋਈ ਜਦੋਂ ਕੋਈ, ਹਾਂਜੀ, ਕਿਉਂਕਿ ਸਜ਼ਾ ਨਹੀਂ ਬਿਲਕੁਲ ਹਾਲੇ ਤੱਕ ਹੋਈ। ਉਹ ਉਹ ਸਿਰਫ ਕਿਹਾ ਜਾ ਰਿਹਾ ਕਿ ਪੰਦਰਾਂ ਸਾਲ ਇੱਕ ਬੰਦੇ ਦੀ ਸਜ਼ਾ ਵਾ, ਜੇਕਰ ਤਿੰਨ ਮਰੇ ਨੇ ਉਹ ਪੰਤਾਲੀ ਹੋ ਸਕਦੀ ਆ, ਇਹ ਚੀਜ਼ਾਂ ਕਹੀਆਂ ਜਾ ਰਹੀਆਂ ਨੇ।
ਪਿੰਡ ਰਟੌਲ ਦੇ ਵਿੱਚ ਮੌਜੂਦ ਹਾਂ ਔਰ ਹਰਜਿੰਦਰ ਸਿੰਘ ਦੇ ਪਰਿਵਾਰ ਦੇ ਨਾਲ ਇੰਟਰਵਿਊ ਕਰਾਵਾਂਗੇ ਔਰ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਜਿਹੜਾ ਆਪਣਾ ਪੱਖ ਰੱਖਿਆ ਜਾਊਗਾ, ਕਿਉਂਕਿ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਦੇਖਿਆ ਕਿ ਬਹੁਤ ਸਾਰੀਆਂ ਜਿਹੜਾ ਪੋਸਟਾਂ ਪੈ ਰਹੀਆਂ ਨੇ, ਸਾਰੇ ਲੋਕ ਹਰਜਿੰਦਰ ਸਿੰਘ ਦੇ ਹੱਕ ਦੇ ਵਿੱਚ ਬੋਲ ਰਹੇ ਨੇ ਕਿ ਭਾਈ ਠੀਕ ਹੈ, ਉਸਨੇ ਗਲਤੀ ਕੀਤੀ ਹੈ, ਪਰ ਉਸ ਨੂੰ ਇੰਨੀ ਵੱਡੀ ਵੀ ਸਜ਼ਾ ਨਾ ਹੋਵੇ। ਹਾਲਾਂਕਿ ਸਜ਼ਾ ਕੋਈ ਹੋਈ ਨਹੀਂ, ਚਰਚਾ ਚੱਲ ਰਹੀ ਹੈ, ਕਿਉਂਕਿ ਅਮੂਮਨ ਤੌਰ ਤੇ ਚਰਚਾ ਤਾਂ ਚੱਲੀ ਹੈ, ਦੇਖਿਆ ਜਾਂਦਾ ਕਿ ਇਹੋ ਜਿਹੇ ਮਾਮਲਿਆਂ ਦੇ ਵਿੱਚ ਪਹਿਲਾਂ ਕੀ ਕੀ ਹੋਇਆ, ਉੱਥੋਂ ਹੀ ਜਿਹੜਾ ਐਗਜ਼ਾਮਪਲ ਲਈ ਜਾਂਦੀ ਹੈ, ਜਿਸ ਹਿਸਾਬ ਦੇ ਨਾਲ ਹੁਣ ਇਸ ਕੇਸ ਦੇ ਵਿੱਚ ਲਿਆ ਗਿਆ ਔਰ ਚਾਲੀ ਪੰਤਾਲੀ ਸਾਲ ਦੀ ਗੱਲ ਚੱਲ ਰਹੀ ਹੈ। ਪਰ ਲਗਾਤਾਰ ਪੰਜਾਬੀ ਅੜੇ ਹੋਏ ਨੇ, ਪੰਜਾਬੀ ਲਗਾਤਾਰ ਹਿੱਕ ਡਾਹ ਕੇ ਨਾਲ ਸਾਥ ਦੇ ਰਹੇ ਨੇ, ਚਾਹੇ ਡਾਇਸਪੋਰਾ ਹੋਵੇ, ਡਾਇਸਪੋਰਾ ਤਾਂ ਲਗਾਤਾਰ ਪੋਸਟਾਂ ਪਾ ਰਿਹਾ ਹਰਜਿੰਦਰ ਸਿੰਘ ਹੋਣਾ ਦੇ ਹੱਕ ਦੇ ਵਿੱਚ, ਤੇ ਪੰਜਾਬੀ ਵੀ ਜਿਹੜੇ ਨੇ ਲਗਾਤਾਰ ਪੰਜਾਬ ਦੇ ਵਿੱਚੋਂ ਵੀ ਆਵਾਜ਼ ਉੱਠਣੀ ਹੋਣੀ ਸ਼ੁਰੂ ਹੋ ਚੁੱਕੀ ਹੈ। ਸਾਡੇ ਨਾਲ ਪਰਿਵਾਰਕ ਮੈਂਬਰ ਨੇ, ਗੱਲਬਾਤ ਕਰਦੇ ਹਾਂ ਔਰ ਕਿੱਥੇ ਕੁ ਹੁਣ ਗੱਲ ਖੜੀ ਹੈ ਔਰ ਹਰਜਿੰਦਰ ਸਿੰਘ ਦੇ ਕੀ ਹਾਲਾਤ ਨੇ, ਉਹ ਵੀ ਗੱਲ ਕਰਾਂਗੇ। ਬਾਈ ਜੀ, ਪਹਿਲਾਂ ਤਾਂ ਹਰਜਿੰਦਰ ਸਿੰਘ ਹੋਣਾ ਦੀ ਜਿਹੜੀ ਘਟਨਾ ਹੁੰਦੀ ਹੈ, ਜਦੋਂ ਇੱਕ ਵੀਡੀਓ ਆਉਂਦੀ ਹੈ ਜੂੜੇ ਦੇ ਵਿੱਚ ਜਦੋਂ ਉਸਨੂੰ ਲਿਆਂਦਾ ਜਾਂਦਾ, ਉਹ ਪੰਜਾਬੀਆਂ ਨੂੰ ਖਾਸ ਤੌਰ ਤੇ ਬਹੁਤ ਜ਼ਿਆਦਾ ਜਿਹੜਾ ਦਿਲ ਦੇ ਉੱਪਰ ਲੱਗਦੀ ਹੈ, ਕਿਉਂਕਿ ਪੰਜਾਬੀ ਇਸ ਚੀਜ਼ ਨਾਲ ਮਹਿਸੂਸ ਕਰਦੇ ਆ ਕਿ ਕਿਤੇ ਤਾਂ ਸਿੱਖੀ ਸਿਦਕ ਦੇ ਵਿੱਚ ਉਸਨੇ ਬਾਹਰ ਆਉਣਾ ਸੀ, ਪਰ ਕਿਵੇਂ ਜਿਹੜਾ ਜੂੜੇ ਦੇ ਵਿੱਚ ਲਿਆਂਦਾ ਗਿਆ, ਤਾਂ ਉਹ ਚੀਜ਼ ਨੇ ਇਮੋਸ਼ਨਲ ਬਹੁਤ ਕੀਤਾ ਲੋਕਾਂ ਨੂੰ। ਤੁਸੀਂ ਕਿਵੇਂ ਦੇਖਦੇ ਹੋ ਇਸ ਨੂੰ?
ਕਿ ਸਭ ਤੋਂ ਪਹਿਲਾਂ ਜੀ ਮੈਂ ਗੱਲ ਕਰਨਾ ਚਾਹਾਂਗਾ, ਇੱਕ ਗੱਲ ਕਹਿੰਦੇ ਆ ਵੀ ਸਿੱਖ ਸਿੱਖ ਨੂੰ ਨਾ ਮਾਰੇ, ਸਿੱਖ ਕਦੇ ਨਾ ਹਾਰੇ। ਜੇਕਰ ਸਾਡੇ ਸਿੱਖਾਂ ਨੇ ਇਹ ਚੀਜ਼ ਵਾਇਰਲ ਨਾ ਕੀਤੀ ਹੁੰਦੀ ਸੋਸ਼ਲ ਮੀਡੀਆ ਦੇ ਉੱਪਰ ਕਿ ਸਾਡੀ ਪੱਗ ਨੂੰ ਜਿਹੜਾ ਵਾ ਉਹ ਉਛਾਲਿਆ ਨਾ ਹੁੰਦਾ, ਕਿ ਸਾਡੇ ਉਹ ਚੀਜ਼ ਕੜੇ ਨੂੰ ਉਛਾਲਿਆ ਨਾ ਹੁੰਦਾ, ਕਿ ਜੇਕਰ ਗਲਤੀਆਂ ਕਿਹਦੇ ਕੋਲ ਨਹੀਂ ਹੁੰਦੀਆਂ ਵੀਰ ਜੀ, ਗਲਤੀਆਂ ਇਨਸਾਨ ਜਿਹੜਾ ਗਲਤੀਆਂ ਦਾ ਪੁਤਲਾ ਹੈ। ਜਦੋਂ ਆਪਾਂ ਰੋਡ ਦੇ ਉੱਪਰ ਚੱਲਦੇ ਹਾਂ ਤਾਂ ਬਹੁਤ ਸਾਰੇ ਇੰਸੀਡੈਂਟ ਹੁੰਦੇ ਨੇ। ਇਹ ਜਦੋਂ ਆਪਾਂ ਘਰੋਂ ਚੱਲਦੇ ਹਾਂ ਤਾਂ ਘਰੋਂ ਕੋਈ ਵੀ ਅਰਦਾਸ ਕਰਕੇ ਨਹੀਂ ਜਾਂਦਾ ਕਿ ਇੰਸੀਡੈਂਟ ਹੋਵੇ, ਉਹ ਅਰਦਾਸ ਕਰਕੇ ਚੱਲਦਾ ਕਿ ਪਰਮਾਤਮਾ ਸੁੱਖੀ ਸਾਂਦੀ ਮੈਂ ਹੱਸਦਾ ਵਸਦਾ ਤੇ ਪਰਿਵਾਰ 'ਚ ਜਾਵਾਂ। ਅਤੇ ਜਦੋਂ ਹਰਜਿੰਦਰ ਸਿੰਘ ਜਾ ਰਿਹਾ ਵਾ ਤੇ ਉਹ ਇੱਕ ਅਰਦਾਸ ਕਰਕੇ ਜਾ ਰਿਹਾ ਹੋਏਗਾ ਸੁੱਖੀ ਸਾਂਦੀ ਪਹੁੰਚਾਂ ਮੈਂ, ਆਪਦਾ ਜਿਹੜਾ ਜਿਹੜਾ ਰੁਜ਼ਗਾਰ ਵਾਸਤੇ ਵਿਦੇਸ਼ ਗਿਆ ਵਾ ਅਤੇ ਉਹ ਚੀਜ਼ ਦਾ ਜਿਹੜਾ ਵਾ ਉਹ ਰੁਜ਼ਗਾਰ ਵਾਸਤੇ ਗਿਆ ਵਾ। ਪਰ ਉਹ ਚੀਜ਼ਾਂ ਸਾਹਮਣੇ ਆ ਰਹੀਆਂ, ਜਿਸ ਤਰ੍ਹਾਂ ਡੈਸ਼ਬੋਰਡ ਦੇ ਵਿੱਚ ਕੈਮਰਾ ਲੱਗਾ ਸੀਗਾ, ਤੁਸੀਂ ਵੀਡੀਓ ਦੇਖੀਆਂ ਜਿਸ ਤਰੀਕੇ ਦੇ ਨਾਲ ਉਸ ਨੇ ਜਦੋਂ ਗੱਡੀ ਟੱਚ ਹੁੰਦੀ ਆ ਕਿ ਗੱਡੀ ਦੀ ਸਪੀਡ ਦੇਖੀ ਜਾਵੇ ਤਾਂ ਜਿਹੜੇ ਟੈਕਨੀਕਲ ਪੁਆਇੰਟ ਨੇ, ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਗੱਲ ਕਰਨੀ ਚਾਹਾਂਗਾ ਕਿ ਟੈਕਨੀਕਲ ਜਿਹੜੇ ਪੁਆਇੰਟ ਨੇ ਨਾ ਉਹ ਵੀ ਨੋਟ ਕੀਤੇ ਜਾਣ, ਕਿਉਂਕਿ ਅੱਜ ਤੱਕ ਇਕੱਲੀਆਂ ਇੱਕ ਤਰਫਾ ਵੀਡੀਓ, ਕਿਉਂਕਿ ਹੁਣ ਅਸੀਂ ਰਿਸ਼ਤੇਦਾਰ ਹਾਂ ਅਤੇ ਇਸ ਰਿਸ਼ਤੇਦਾਰ ਤੌਰ 'ਤੇ ਅਸੀਂ ਪਰਿਵਾਰ ਦੀ ਜਿਹੜੀ ਕੰਡੀਸ਼ਨ ਆ ਬਹੁਤ ਜ਼ਿਆਦਾ ਸੀਰੀਅਸ ਆ ਅਤੇ ਪਰਿਵਾਰ ਗੱਲਬਾਤ ਕਰਨ ਲਈ ਵੀ ਤਿਆਰ ਨਹੀਂ, ਉਹ ਸਦਮੇ ਦੇ ਵਿੱਚ ਜ਼ਿਆਦਾ ਚਲ ਗਿਆ। ਅਤੇ ਸਾਨੂੰ ਹੁਣ ਖੁਦ ਰਿਸ਼ਤੇਦਾਰ ਭੈਣ ਭਰਾ ਸਾਰੇ ਆ ਰਹੇ ਆ, ਸਾਨੂੰ ਇਸ ਚੀਜ਼ ਦਾ ਸੋਚ ਕੇ ਲੱਗ ਰਿਹਾ ਕਿ ਕਿਉਂਕਿ ਸਾਲਾ ਇਕੱਲਾ ਸਾਨੂੰ ਨਹੀਂ ਲੱਗ ਰਿਹਾ, ਜਿੰਨੇ ਵੀ ਪੰਜਾਬੀ ਨੇ ਪੰਜਾਬੀਅਤ ਨੂੰ ਪਿਆਰ ਕਰਦੇ ਨੇ ਜਾਂ ਸਿੱਖ ਜਿਹੜੇ ਨੇ ਪੱਗਾਂ ਜਿਨ੍ਹਾਂ ਸਿਰ 'ਤੇ ਸਜਾਈਆਂ ਹੋਈਆਂ ਨੇ, ਉਹ ਸਾਰਿਆਂ ਨੂੰ ਹੁਣ ਜਿਹੜਾ ਵਾ ਉਹ ਮਹਿਸੂਸ ਹੋ ਰਿਹਾ ਕਿਤੇ ਨਾ ਕਿਤੇ ਜਦੋਂ ਸਿੱਖ ਦੀ ਦਸਤਾਰ ਲੱਥੀ ਹੈ, ਉਹ ਜਿਹੜਾ ਉਹਦੇ ਨਾਲ ਤਸ਼ੱਦਦ ਹੋ ਰਿਹਾ, ਜਿਹੜੀਆਂ ਉਹਦੇ ਬੇੜੀਆਂ ਪਾਈਆਂ ਗਈਆਂ ਨੇ, ਕੀ ਉਸ ਨੇ ਜੁਰਮ ਕਰਤਾ ਵਾ, ਕੀ ਉਹਨੇ ਕ੍ਰਾਈਮ ਕਰਤਾ? ਇੱਕ ਰੋਡ ਐਕਸੀਡੈਂਟ ਕੀਤਾ ਵਾ, ਉਸ ਨੂੰ ਉਸੇ ਤਰੀਕੇ ਨਾਲ ਟਰੀਟ ਕਰੋ। ਉਹਨੂੰ ਜਹਾਜ਼ ਦੇ ਵਿੱਚ ਬਿਠਾ ਕੇ ਖੜ ਰਹੇ ਨੇ, ਉਸ ਨੂੰ Florida ਤੋਂ ਲੈ ਕੇ ਤੇ ਕੈਲੀਫੋਰਨੀਆ ਤੱਕ ਜਹਾਜ਼ ਦੇ ਵਿੱਚ ਖੜ ਰਹੇ, ਕਦੀ ਉਹਨੂੰ ਲੈ ਕੇ ਜਾ ਰਹੇ ਨੇ। ਤੇ ਉਹ ਫਿਰ ਜੇਕਰ ਸ- ਸਰਕਾਰਾਂ ਦੀ ਕੋਈ ਰੰਜਿਸ਼ ਹੈ ਤਾਂ ਉਹ ਆਪਸ ਵਿੱਚ ਬਹਿ ਕੱਢ ਲੈਣ। ਇੱਕ ਸਿੱਖ ਨੂੰ ਚਿਹਰਾ ਬਣਾ ਕੇ ਇੱਕ ਸਿੱਖ ਨੂੰ ਤੁਸੀਂ ਅੱਗੇ ਹਾਈਲਾਈਟ ਕਰ ਰਹੇ ਜੇ, ਇਹ ਸਿੱਖ ਇਹ ਸਿੱਖ ਨੂੰ ਹੀ ਕਿਉਂ ਹਰ ਵਾਰ ਟਾਰਗੇਟ ਹੁੰਦਾ? ਕਦੀ ਸ- ਸਾਡੇ ਸਿੱਖਾਂ ਦੇ ਮਜ਼ਾਕ ਬਣਦੇ ਨੇ, ਕਦੀ ਸ- ਇਹਨਾਂ ਦੇ ਕਾਰਟੂਨ ਬਣਾ ਕੇ ਵਾਇਰਲ ਕਰਦੇ ਨੇ। ਤੇ ਜੇ ਹੁਣ ਸਿੱਖ ਸਾਡਾ ਡਰਾਈਵਰ ਵੀਰ ਸਾਡਾ ਅੱਗੇ ਇਹ ਚੀਜ਼ਾਂ ਹੁਣ ਆ ਗਈਆਂ ਨੇ, ਤੇ ਜੇ ਗਲਤੀ ਹੋ ਗਈ ਹੈ ਤਾਂ ਉਹ ਕਿਤੇ ਨਾ ਕਿਤੇ ਸਾਡੇ ਪੰਜਾਬੀਆਂ ਚਾਹੀਦਾ ਸੀਗਾ ਕਿ ਬ- ਜਿਹੜਾ ਵਾ ਉਸ ਨੂੰ ਕੋਸ਼ਿਸ਼ ਕੀਤੀ ਜਾਂਦੀ ਕਿ ਜਿਹੜੀ ਗਲਤੀ ਆ ਉਹ ਮੰਨਦੇ ਆ। ਜਿੱਥੇ ਸਾਨੂੰ ਸਾਡੇ ਹਰਜਿੰਦਰ ਵੀਰ ਦਾ ਉਹ ਚੀਜ਼ ਦਾ ਦੁੱਖ ਲੱਗ ਰਿਹਾ ਨਾ, ਮਨ ਦੇ ਵਿੱਚ ਦੁੱਖ ਹੈ ਸਾਨੂੰ ਕਿ ਉਹ ਚੀਜ਼ ਉਹਦੇ ਨਾਲ ਹੋਈ ਆ, ਉਹ ਗਲਤ ਹੋਈ ਆ। ਸਾਨੂੰ ਜਿਹੜੀਆਂ ਤਿੰਨ ਜਾਨਾਂ ਗਈਆਂ ਨੇ, ਕੀਮਤੀ ਜਾਨਾਂ ਨੇ, ਸਾਨੂੰ ਉਸ ਚੀਜ਼ ਦਾ ਵੀ ਦਰਦ ਆ। ਸਾਡੇ ਮਨ ਦੇ ਵਿੱਚ ਉਹ ਚੀਜ਼ਾਂ ਨੂੰ ਕਿਤੇ ਨਾ ਕਿਤੇ ਉਹ ਮਨ 'ਚ ਵਾਰ-ਵਾਰ ਆਉਂਦੀਆਂ ਨੇ ਕਿ ਉਹ ਜਾਨਾਂ ਗਈਆਂ ਨੇ। ਪਰ ਕਿਉਂਕਿ ਜੋ ਪਰਮਾਤਮਾ ਨੇ ਲਿਖਿਆ ਹੋਣਾ ਉਹ ਹੁੰਦਾ। ਅੱਜ ਉਹ ਦਿਨ ਜਿਹੜਾ ਵੇ- ਵੇਖਣ ਨੂੰ ਕਿਸੇ ਦਾ ਜੀਅ ਕਰਦਾ, ਜਿਹੜੀ ਅੱਜ ਜਿਹੜੀ ਪਰਿਵਾਰ ਦੀ ਕੰਡੀਸ਼ਨ ਹੋਈ ਆ, ਉਹ ਕਿਸੇ ਨੂੰ ਦੇਖਣ ਨੂੰ ਜੀਅ ਕਰਨ ਡਿਆ ਵਾ ਕਿ ਇਹ ਕਿਸੇ ਦੇ ਨਾਲ ਹੋਵੇ।
ਪਰਿਵਾਰ ਦੇ ਕੀ ਹਾਲਾਤ ਨੇ ਬਈ ਜਦੋਂ ਦੀ ਇਹ ਘਟਨਾ ਸਾਹਮਣੇ ਆਈ ਹੈ, ਜਦੋਂ ਦੀ ਤੁਸੀਂ ਖਬਰ ਸੁਣੀ ਹੈ, ਅ, ਉਹਨਾਂ ਦੇ ਮਾਤਾ ਦਾ ਕੀ ਹਾਲ ਹੈ, ਉਹਨਾਂ ਦੇ ਭਰਾ ਦਾ ਕੀ ਹਾਲ ਹੈ? ਕਿਉਂਕਿ ਅ, ਪਤਾ ਲੱਗਿਆ ਕਿ ਪਰਿਵਾਰ ਦੇ ਵਿੱਚ ਪਿਤਾ ਦੀ ਵੀ ਡੈਥ ਹੋ ਚੁੱਕੀ ਹੈ ਉਹਨਾਂ ਦੇ।
ਪਰਿਵਾਰ ਦੇ ਵਿੱਚ ਜਦੋਂ ਇਸ ਤਰ੍ਹਾਂ ਦੀ ਖਬਰ ਬੰਦਾ ਸੁਣਦਾ ਤਾਂ ਬਹੁਤ ਜ਼ਿਆਦਾ ਮਨ ਭਾਵੁਕ ਹੁੰਦਾ। ਤਾਂ ਜਦੋਂ ਇਸ ਤਰ੍ਹਾਂ ਦੀ ਖਬਰ ਸੁਣੀ ਪਰਿਵਾਰ ਨੇ ਤਾਂ ਇੱਕਦਮ ਤੇ ਪਰਿਵਾਰ ਦਾ ਜਿੱਦਾਂ ਦਬੱਕਾ ਨਿਕਲ ਜਾਂਦਾ, ਉਹ ਚੀਜ਼ਾਂ ਮਨ ਦੇ ਵਿੱਚ ਪਰਿਵਾਰ ਤੇ ਇੱਕਦਮ ਤੇ ਜਿੱਦਾਂ ਬੰਦਾ, ਹੁਣ ਤੁਸੀਂ ਚਿਹਰੇ ਪਰਿਵਾਰ ਦੇ ਦੇਖੋ, ਪਰਿਵਾਰ ਦੇ ਚਿਹਰੇ ਪਹਿਲਾਂ ਵਾਲੀਆਂ ਮੈਂ ਤਸਵੀਰਾਂ ਤੁਹਾਨੂੰ ਦਿਖਾਊਂਗਾ ਤੇ ਹੁਣ ਵਾਲੀਆਂ ਦੇਖੋ, ਪਰਿਵਾਰ ਰਿਐਲਿਟੀ ਦੇ ਵਿੱਚ ਪਰਿਵਾਰ ਦਾ ਰੰਗ ਕਿਵੇਂ ਦਾ ਹੋ ਗਿਆ ਟੈਨਸ਼ਨ ਦੇ ਵਿੱਚ। ਤੇ ਜਿਹੜਾ ਇਲਾਕਾ ਵਾ, ਇਲਾਕੇ ਦੇ ਵਿੱਚ ਜਿੰਨੇ ਅਸੀਂ ਸਵੇਰ ਤੇ ਬੈਠੇ ਵੇਖ ਰਹੇ ਹਾਂ, ਭੈਣ ਭਰਾ ਆ ਰਹੇ ਨੇ ਇਲਾਕੇ ਦੇ ਵਿੱਚ, ਸਾਰਿਆਂ ਦੇ ਉਸ ਤਰੀਕੇ ਨਾਲ ਯਕੀਨ ਨਹੀਂ ਹੋ ਰਿਹਾ ਕਿ ਇਹ ਇਸ ਤਰੀਕੇ ਨਾਲ ਪਰਿਵਾਰ ਨਾਲ ਵੀ ਹੋ ਸਕਦਾ। ਇੱਕ ਕਿਰਤ ਕਰਨ ਵਾਲਾ ਪਰਿਵਾਰ ਆ, ਗੁਰਸਿੱਖ ਪਰਿਵਾਰ ਆ ਤੇ ਬਹੁਤ ਜ਼ਿਆਦਾ ਇਮਾਨਦਾਰ ਪਰਿਵਾਰ ਆ ਕਿ ਜਿਸ ਤਰੀਕੇ ਨਾਲ ਅੱਜ ਤੱਕ ਹਰਜਿੰਦਰ ਗਿਆ ਵਾ, ਹਰਜਿੰਦਰ ਨੇ ਅੱਜ ਤੱਕ ਕਦੇ ਕੋਈ ਸੋਸ਼ਲ ਮੀਡੀਆ 'ਤੇ ਪੋਸਟ ਨਹੀਂ ਪਾਈ, ਉਹਨੇ ਕੋਈ ਇੰਸਟਾਗ੍ਰਾਮ 'ਤੇ ਵੀਡੀਓ ਨਹੀਂ ਪਾਈ, ਉਸਨੇ ਅੱਜ ਤੱਕ ਕਦੇ ਆਪਦਾ ਸਟੇਟਸ ਨਹੀਂ ਲਾਇਆ। ਉਸਦੇ ਭਤੀਜੇ ਨੇ ਕਈ ਵਾਰ ਕਿਹਾ ਕਿ ਚਾਚਾ ਸਟੇਟਸ ਲਾਇਆ ਕਰ, ਲੋਕੀ ਅਮਰੀਕਾ ਜਾ ਕੇ ਸਟੇਟਸ ਲਾਉਂਦੇ ਆ। ਆਂਦਾ ਕਾਹਤਾ ਕਰਕੇ ਸ਼ੋਅ ਆਫ ਕਾਹਦਾ ਕਰਨਾ, ਜੇ ਕਿਰਤ ਕਰਨੀ ਆ ਆਪਾਂ ਸੱਚੀ ਸੁੱਚੀ ਕਿਰਤ ਕਰਨੀ ਆ, ਤੇ ਆਪਾਂ ਜੇਕਰ ਗੁਰੂ ਨੇ ਕਿਰਤ ਕਰਨ ਵਾਸਤੇ ਕਿਹਾ ਆਪਾਂ ਕਿਰਤ ਕਰਨੀ ਆ, ਸ਼ੋਅ ਆਫ ਨਹੀਂ ਕਰਨਾ। ਉਸ ਨੇ ਅੱਜ ਤੱਕ ਕੋਈ ਪੋਸਟ ਮਨਦੀਪ ਜੀ ਨਹੀਂ ਪਾਈ ਅੱਜ ਤੱਕ। ਜਿਵੇਂ ਤੁਸੀਂ ਇੰਸਟਾਗ੍ਰਾਮ ਦੇਖੋਗੇ ਨਾ ਉਹਦਾ ਤੇ ਪ੍ਰੋਫਾਈਲ ਚੈੱਕ ਕਰ ਲਓ, ਨਹੀਂ ਤੇ ਹੁਣ ਤੱਕ ਸੋਸ਼ਲ ਮੀਡੀਆ ਦੇ ਉੱਪਰ ਉਹਨਾਂ ਦੀਆਂ ਵੀਡੀਓ ਪੁਰਾਣੀਆਂ ਕੱਢ ਕੱਢ ਵਾਇਰਲ ਕਰ ਦੇਣੀਆਂ ਸੀ। ਉਹਨਾਂ ਨੇ ਕੋਈ ਪੋਸਟ ਨਹੀਂ ਵਾਇਰਲ ਅੱਜ ਤੱਕ ਪਾਈ ਕਿ ਉਹਨਾਂ ਨੇ ਸਿਰਫ ਆਪਦੀ ਕਿਰਤ ਵੱਲ ਧਿਆਨ ਸੀਗਾ।
ਉਹਨਾਂ ਦੀ ਮਾਤਾ ਦਾ ਕੀ ਹਾਲ ਹੈਗਾ ਹੁਣ?
ਬਹੁਤ ਜ਼ਿਆਦਾ ਕੰਡੀਸ਼ਨ ਸੀਰੀਅਸ ਹੈਗੀ ਆ ਇਸ ਵਕਤ, ਮਤਲਬ ਕਿ ਆਪਾਂ ਬਿਆਨ ਨਹੀਂ ਕਰ ਸਕਦੇ, ਤੇ ਉਹਨਾਂ ਦਾ ਵੀ ਟਰੀਟਮੈਂਟ ਚੱਲ ਰਿਹਾ, ਬਹੁਤ ਜ਼ਿਆਦਾ ਸੀਰੀਅਸ ਹੈਗੇ ਨੇ ਇਸ ਵਕਤ। ਉਹਨਾਂ ਨੂੰ ਇਕੱਲਾ ਹੌਸਲਾ ਦੇ ਰਹੇ ਆ, ਕਿਉਂਕਿ ਜਿਸ ਤਰੀਕੇ ਨਾਲ ਵੀਡੀਓ ਵਾਇਰਲ ਹੋ ਰਹੀਆਂ ਨੇ ਕਿ ਪੰਤਾਲੀ ਸਾਲ ਦੀ ਸਜ਼ਾ, ਉਸ ਤਰੀਕੇ ਦੇ ਨਾਲ ਪਰਿਵਾਰ ਨਾਲ ਜਦੋਂ ਆ ਕੇ ਕੋਈ ਗੱਲਬਾਤ ਕਰਦਾ ਨਾ ਕਿ ਤੁਹਾਡੇ ਬੇਟੇ ਨਾਲ ਪੰਤਾਲੀ ਸਾਲ ਦੀ ਸਜ਼ਾ ਹੋ ਗਈ ਆ, ਤਾਂ ਉਹਨਾਂ ਦਾ ਜਿਹੜੇ ਉਹ ਮਨ ਉਦੋਂ ਜਿਹੜਾ ਹਿਰਦਾ ਨਾ ਅੰਦਰੋਂ ਉਹ ਕਹਿ ਸਕਦੇ ਵੜਿੰਦਰ ਜਾਂਦਾ, ਉਹ ਮਨ ਦੇ ਵਿੱਚ ਚੀਜ਼ਾਂ ਆਉਂਦੀਆਂ ਕਿ ਮਾਤਾ ਦੇ ਦਿਲ 'ਤੇ ਕੀ ਬੀਤੀ ਹੋਊਗੀ। ਸਿੱਧਾ ਆ ਕੇ ਜਦੋਂ ਕੋਈ ਆ ਕੇ ਗੱਲ ਕਰਦੇ ਨੇ। ਹੁਣ ਸਵੇਰ ਤੋਂ ਪੱਤਰਕਾਰ ਭਾਈਚਾਰਾ ਕਾਫੀ ਆ ਰਿਹਾ ਸੀਗਾ। ਚਲੋ ਸਾਡੇ ਪੰਜਾਬੀ ਮੀਡੀਆ ਦਾ ਬਹੁਤ ਵੱਡਾ ਸਹਿਯੋਗ ਹੈ ਕਿ ਜਿੱਥੇ ਕਿ ਆਪਾਂ ਕਰਦੇ ਹਾਂ, ਪਰ ਉਹ ਪਰਿਵਾਰ ਕਿਤੇ ਨਾ ਕਿਤੇ ਨਾ ਗੱਲਬਾਤ ਕਰਨ ਤੋਂ ਤਿਆਰ ਨਹੀਂ ਸੀਗਾ। ਮੈਂ ਤਾਂ ਫਿਰ ਥੋੜ੍ਹਾ ਜਿਹਾ ਦਿਲ ਕੱਢ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਕਿ ਆਪਾਂ ਕਿਉਂਕਿ ਪੰਜਾਬੀ ਭਰਾ ਵਾਂ, ਪੰਜਾਬੀ ਮੀਡੀਆ ਸਾਰਾ ਆਪਣਾ ਸਹਿਯੋਗ ਦਿੰਦਾ ਵਾ ਅਤੇ ਆਪਾਂ ਸਾਰੇ ਪੰਜਾਬੀ ਮੀਡੀਆ ਦਾ ਧੰਨਵਾਦ ਕਰਦੇ, ਤੁਹਾਡਾ ਵੀ ਧੰਨਵਾਦ ਕਰਦੇ, ਤੁਸੀਂ ਚੱਲ ਕੇ ਆਏ ਹੋ ਅਤੇ ਤੁਹਾਡੀ ਜਿਹੜੀ ਪਬਲਿਕ ਨਾਲ ਗੱਲ ਹੋਈ ਆ, ਪਿੰਡ ਦੇ ਲੋਕਾਂ ਨਾਲ ਗੱਲਬਾਤ ਹੋਈ ਆ, ਉਹ ਵੀ ਤੁਸੀਂ ਪੱਖ ਰੱਖਿਆ ਅਤੇ ਪਰਿਵਾਰ ਨਾਲ ਜਦੋਂ ਹੁਣ ਤੁਸੀਂ ਕੰਡੀਸ਼ਨ ਦੇਖ ਲਈ ਆ, ਬਹੁਤ ਜ਼ਿਆਦਾ ਸੀਰੀਅਸ ਹੈਗੇ ਆ।
ਅ, ਬਾਈ ਅ, ਉਹਨਾਂ ਦੇ ਪਿਤਾ ਦੀ ਡੈਥ ਕਦੋਂ ਹੋ ਗਈ ਸੀ ਹਰਜਿੰਦਰ ਦੇ ਔਰ ਕਿਵੇਂ ਹੋਈ ਸੀ?
ਉਹਨਾਂ ਦੀ ਜੀ ਉਹਨਾਂ ਦੀ ਜਦੋਂ ਡੈਥ ਹੁੰਦੀ ਹੈ, ਉਹ ਦੋ ਹਜ਼ਾਰ ਤੇਈ ਦੇ ਵਿੱਚ ਡੈਥ ਹੋ ਗਈ ਹੈ। ਤਾਂ ਉਦੋਂ ਉਹਨਾਂ ਦੇ ਮਗਰੋਂ ਜਦੋਂ ਦੋ ਹਜ਼ਾਰ ਅਠਾਰਾਂ ਚੱਲ ਜਾਂਦਾ ਵਾ ਅਤੇ ਬਾਅਦ 'ਚੋਂ ਤੇਈ 'ਚ ਡੈਥ ਹੋ ਰਹੀ ਆ, ਅਤੇ ਇੰਨਾ ਜ਼ਿਆਦਾ ਉਹਨਾਂ ਨੂੰ ਸਦਮਾ ਸੀਗਾ, ਬਹੁਤ ਜ਼ਿਆਦਾ ਉਦੋਂ ਦਿਮਾਗ 'ਤੇ ਡਿਪਰੈਸ਼ਨ ਸੀਗਾ। ਅਤੇ ਪਰ ਪਰਿਵਾਰ ਦੇ ਵਿੱਚ ਮਦਰ ਨਾਲ ਅਕਸਰ ਉਹਨਾਂ ਦੀ ਗੱਲਬਾਤ ਹੁੰਦੀ ਸੀ ਅਤੇ ਮਦਰ ਦਾ ਇੱਕ ਹੀ ਬਿਆਨ ਸੀਗਾ, ਹਫ਼ਤਾ ਪਹਿਲਾਂ ਗੱਲਬਾਤ ਹੋਈ ਮਾਤਾ ਦੀ ਉਹਨਾਂ ਨਾਲ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਪੁੱਤ ਤੇਰਾ ਵਿਆਹ ਕਰ ਦਈਏ ਅਤੇ ਆਪਾਂ ਜਿਹੜਾ ਵਾ ਤੇਰਾ ਵਿਆਹ ਮੈਂ ਜਿਉਂਦੀ ਜਿਉਂਦੀ ਵੇਖ ਲਾਂ, ਕਿਤੇ ਮੇਰੇ ਨਾਲ ਇਹ ਗੱਲ ਨਾ ਹੋ ਜੇ ਕਿ ਤੇਰਾ ਮੈਂ ਕਿਤੇ ਵਿਆਹ ਹੀ ਨਾ ਵੇਖਾਂ ਮੇਰੇ ਮਨ ਦੇ ਵਿੱਚ, ਹਾਂਜੀ, ਕਿਤੇ ਤਾਂ ਮੇਰੇ ਜਿਹੜੇ ਮਨ 'ਚ ਚਾਅ ਨੇ ਉਹ ਨਾ ਕਿਤੇ ਰਹਿ ਜਾਣ। ਉਹ ਮਨ, ਕਿਉਂਕਿ ਮਾਵਾਂ ਨੂੰ ਆਪਦੇ ਪੁੱਤਾਂ ਦੇ ਚਾਅ ਹੁੰਦੇ ਨੇ ਕਿਤੇ ਸੌ ਚੀਜ਼ ਵੇਖਣੇ ਦੇ, ਕਿਉਂਕਿ ਪੈਂਹਠ ਸਾਲ ਦੀ ਮਾਤਾ ਦੀ ਉਮਰ ਹੈ ਅਤੇ ਮਾਤਾ ਵੀ ਠੀਕ ਨਹੀਂ ਰਹਿੰਦੇ, ਬਹੁਤ ਜ਼ਿਆਦਾ ਸੀਰੀਅਸ ਨੇ। ਅਤੇ ਉਹਨਾਂ ਨੂੰ ਉਹ ਸੁਪਨਾ ਸੀ ਉਹਨਾਂ ਦਾ ਕਿ ਮੈਂ ਆਪਦੇ ਬੇਟੇ ਦਾ ਵਿਆਹ ਕਰਾਂ ਤਾਂ ਹੱਥੀਂ ਆ ਕੇ ਉਹ ਇੱਥੇ ਚੀਜ਼ਾਂ, ਕਿਉਂਕਿ ਬਾਰ-ਬਾਰ ਕਹਿੰਦੇ ਸੀ ਕਿ ਜੇ ਪੁੱਤ ਆਪਣਾ ਕੰਮ ਆਪਾਂ ਜਿੰਨਾ ਤੈਨੂੰ ਕਰ ਲਿਆ ਠੀਕ ਆ, ਜੇ ਤੈਨੂੰ ਵੀਜ਼ਾ ਮਿਲਦਾ ਵਾ ਤਾਂ ਇੱਥੇ ਲੈ ਕੇ ਆ ਜਾ ਅਤੇ ਆਪਾਂ ਆਪਦਾ ਗੁਜ਼ਾਰਾ ਕਰੀ ਜਾਵਾਂਗੇ। ਉਹਨਾਂ ਦੇ ਮਨ 'ਚ ਪਤਾ ਨਹੀਂ ਕੀ ਆ ਰਿਹਾ ਸੀ, ਕੁਦਰਤੀ 'ਚ ਕਈ ਵਾਰ ਇੱਕ ਹੋ ਜਾਂਦਾ ਜੇ ਉਹ ਇਸ ਤਰੀਕੇ ਨਾਲ ਪਰਿਵਾਰ ਨਾਲ ਹੋਣਾ ਹੁੰਦਾ, ਅਤੇ ਉਹ ਹਫ਼ਤਾ ਪਹਿਲਾਂ ਗੱਲ ਮਾਤਾ ਦੀ ਹੋਈ ਉਹਨਾਂ ਨਾਲ।
ਲਾਸਟ ਗੱਲ ਕਦੋਂ ਹੋਈ ਸੀ ਪਰਿਵਾਰ ਨਾਲ ਹਰਜਿੰਦਰ ਦੀ?
ਹਰਜਿੰਦਰ ਦੀ ਗੱਲ ਜਦੋਂ ਇਹ ਇਨਸੀਡੈਂਟ ਹੋ ਜਾਂਦਾ ਵਾ, ਉੱਦਣ ਮੌਕੇ ਦੇ ਉੱਪਰ ਬ੍ਰਦਰ ਨੂੰ ਫੋਨ ਕੀਤਾ ਕਿ ਬਾਈ ਮੇਰੇ ਕੋਲ ਆਹ ਚੀਜ਼ ਹੋ ਗਿਆ। ਉੱਦਣ ਜਦੋਂ ਹਰਜਿੰਦਰ, ਇੱਕ ਪੱਖ ਮੈਂ ਕਹਾਂਗਾ ਕਿ ਹਰਜਿੰਦਰ ਦਾ ਦਿਖਾਇਆ ਜਾ ਰਿਹਾ ਜਿਹੜਾ ਕਿ ਉਹ ਉਹਦੇ ਮਨ 'ਤੇ ਕੋਈ ਚਿਹਰੇ 'ਤੇ ਉਦਾਸੀ ਨਹੀਂ, ਉਹ ਚੀਜ਼ਾਂ ਵਿਖਾਈਆਂ ਜਾ ਰਹੀਆਂ। ਪਰ ਜਿਹੜੀ ਪਰਿਵਾਰ ਨਾਲ ਗੱਲ ਹੋਈ ਆ, ਮੈਂ ਉਦੋਂ ਨਾਲ ਮੌਜੂਦ ਸੀਗਾ ਪਰਿਵਾਰ ਦੇ, ਅਤੇ ਇੰਨੀ ਜ਼ਿਆਦਾ ਭਾਵੁਕ ਗੱਲਬਾਤ ਹੋਈ ਉਦੋਂ ਕਿ ਰੋ ਰਿਹਾ ਸੀਗਾ ਕਿ ਮੇਰੇ ਨਾਲ ਆਹ ਗੱਲਬਾਤ ਹੋ ਗਈ ਆ, ਕਿਉਂਕਿ ਮੈਂ ਉੱਦਣ ਹੋਸਪਿਟਲ ਐਡਮਿਟ ਸੀਗਾ, ਗੁਰੂ ਨਾਨਕ ਹੋਸਪਿਟਲ ਇੱਥੇ ਆਪਣੇ ਤਰਨ ਤਾਰਨ, ਅਤੇ ਮੇਰਾ ਬ੍ਰੇਨ ਅਟੈਕ ਸੀਗਾ ਉੱਦਣ। ਅਤੇ ਮੈਂ ਬ੍ਰੇਨ ਅਟੈਕ ਦੇ ਵਿੱਚ ਮੇਰਾ ਪਹਿਲਾਂ ਮੇਰਾ ਨੌ ਤਰੀਕ ਨੂੰ ਬ੍ਰੇਨ ਅਟੈਕ ਆਇਆ ਸੀ ਮੈਨੂੰ, ਅਤੇ ਮੈਂ ਐਡਮਿਟ ਸੀਗਾ ਅਤੇ ਮੈਨੂੰ ਭਾਜੀ ਹੁਣੀ ਮਿਲਣ ਵਾਸਤੇ ਗਿਆ ਸੀ ਹੋਸਪਿਟਲ ਦੇ ਵਿੱਚ। ਉਦੋਂ ਫੋਨ ਆਇਆ ਸੀਗਾ ਹਰਜਿੰਦਰ ਦਾ ਅਤੇ ਉਦੋਂ ਗੱਲਬਾਤ ਕਰ ਰਹੇ ਸੀ ਅਤੇ ਭਾਜੀ ਦੱਸਿਆ ਕਿ ਆਹ ਗੱਲਬਾਤ ਹੋਈ ਆ, ਅਤੇ ਹਰਜਿੰਦਰ ਬਹੁਤ ਜ਼ਿਆਦਾ ਉਦੋਂ ਭਾਵੁਕ ਸੀਗਾ ਕਿ ਮੇਰੇ ਕੋਲੋਂ ਇੱਕ ਬਹੁਤ ਵੱਡੀ ਗਲਤੀ ਹੋ ਗਈ ਆ। ਉਹਨਾਂ ਨੇ ਆਪਣੇ ਜਿਹੜਾ ਵਾ ਉਹ ਸਵੀਕਾਰ ਕੀਤਾ, ਪਰ ਉਹ ਚੀਜ਼ਾਂ ਉਹਦੇ ਮਨ ਦੇ ਵਿੱਚ, ਉਹ ਚੀਜ਼ਾਂ ਪਬਲਿਕ ਨੂੰ ਉਹ ਨਜ਼ਰ ਨਹੀਂ ਆਈਆਂ। ਇਕੱਲਾ ਇੱਕ ਦਿਖਾਤਾ ਕਿ ਕੁਝ ਸੈਕਿੰਡਾਂ ਦੀ ਜਿਹੜੀ ਵੀਡੀਓ ਆ ਕੱਢ ਕੇ ਉਹੀ ਇਕੱਲੀ ਮਨਦੀਪ ਜੀ ਦਿਖਾਈ ਗਈ ਆ, ਕਿਉਂਕਿ ਉਹ ਚੀਜ਼ਾਂ ਦਿਖਾਉਣੀਆਂ ਚਾਹੀਦੀਆਂ ਸੀ ਕਿ ਬਾਅਦ ਦੇ ਵਿੱਚ ਜਿਹੜੀ ਗੱਡੀ ਉਹ ਆ ਰਹੀ ਆ ਉਹ ਕਿੰਨੀ ਸਪੀਡ 'ਤੇ ਆ ਰਹੀ ਆ। ਆਪਾਂ ਜਾਂਚ ਦਾ ਵਿਸ਼ਾ ਵਾ, ਇਹ ਇਨਵੈਸਟੀਗੇਸ਼ਨ ਚਲੋ ਹੋਣੀ ਚਾਹੀਦੀ ਆ, ਕਿਉਂਕਿ ਜਿਹੜੇ ਯੂ ਐਸ ਏ ਦੇ ਰੂਲ ਨੇ ਆਪਾਂ ਉਹ ਉਸ ਤਰੀਕੇ ਨਾਲ ਦੇਖਿਆ ਜਾਵੇ ਤਾਂ ਉੱਧਰ ਦੇ ਜਿਹੜੇ ਪੰਜਾਬੀ ਭਰਾ ਨੇ, ਟਰੱਕ ਡਰਾਈਵਰ ਨੇ, ਗੱਡੀਆਂ ਚਲਾ ਰਹੇ, ਉਹਨਾਂ ਨੂੰ ਸਾਰਾ ਉੱਧਰ ਦੇ ਰੂਲਾਂ ਦੇ ਬਾਰੇ ਪਤਾ, ਹੁਣ ਆਪਾਂ ਨੂੰ ਹੁਣ ਉੱਧਰ ਦੇ ਰੂਲ ਦਾ ਨਹੀਂ ਪਤਾ।
ਉਹਦੇ ਲਈ ਸਪੀਡਾਂ ਜਿਹੜੀਆਂ ਨੇ, ਉਹ ਗੱਡੀ ਦੀ ਸਪੀਡ ਚੈੱਕ ਕੀਤੀ ਜਾਵੇ, ਕਿਉਂਕਿ ਉਹ ਗੱਡੀ ਜਿਹੜੀ ਆ ਆਟੋਮੈਟਿਕ ਗੱਡੀ ਕੰਟਰੋਲ ਹੋ ਰਹੀ ਆ, ਤੇ ਜੇਕਰ ਇਹ ਗੱਡੀ ਨਜ਼ਰ ਆ ਰਹੀ ਆ ਤੇ ਜਿਹੜੀਆਂ ਗੱਡੀਆਂ ਪਿੱਛੇ ਨਜ਼ਰ ਪਿੱਛੇ ਹੋਰ ਗੱਡੀਆਂ ਖੜੀਆਂ ਸੀਗੀਆਂ, ਮੰਨ ਲਓ ਕਿ ਸੌ ਦੋ ਸੌ ਗੱਡੀ ਪਿੱਛੇ ਆ ਰਹੀ ਸੀ, ਉਹ ਨਜ਼ਰ ਗੱਡੀਆਂ ਨੂੰ ਕਿੱਦਾਂ ਆ ਗਈ ਇਹ ਗੱਡੀ? ਇੱਕ ਪਹਾੜ ਜਿਹੜਾ ਟਰੱਕ ਸੱਤਰ ਫੁੱਟ ਦਾ ਟਰਾਲਾ ਜਿਹੜਾ ਮੁੜ ਰਿਹਾ ਵਾ, ਉਹ ਨਜ਼ਰ ਆ ਗਿਆ ਦੂਜੀਆਂ ਗੱਡੀਆਂ ਨੂੰ। ਇਹਨੇ ਕਿਤੇ ਨਾ ਕਿਤੇ ਬੰਦਿਆਂ ਨੇ ਡਰਿੰਕ ਕੀਤੀ ਸੀ, ਕਿਉਂਕਿ ਹਰਜਿੰਦਰ ਨੇ ਇਹ ਗੱਲ ਦੱਸੀ ਸੀ ਕਿ ਜਿਹੜੀਆਂ ਗੱਡੀ ਦੇ ਵਿੱਚ ਸ਼ਰਾਬ ਦੀਆਂ ਬੋਤਲਾਂ, ਦੋ ਬੋਤਲਾਂ ਜਿਹੜੀਆਂ ਵਾ ਉਹ ਪੁਲਿਸ ਨੇ ਰਿਕਵਰ ਕੀਤੀਆਂ ਵਾ ਸ਼ਰਾਬ ਦੀਆਂ। ਉਹਨੇ ਫਿਰ ਉਹ ਚੀਜ਼ਾਂ ਦੱਸੀਆਂ ਵਾ ਕਿ ਇਹ ਮੇਰਾ ਜਿਹੜਾ ਵੇਖਣ ਦੇ ਜਦੋਂ ਅਕੋਰਡਿੰਗ ਉਹਨੇ ਆਪਣੀਆਂ ਪਰਿਵਾਰ ਦੀਆਂ ਜਿਹੜਾ ਜਦੋਂ ਲਾਸਟ ਗੱਲ ਹੁੰਦੀ ਆ, ਉਹ ਗੱਲ ਦੇ ਦੱਸਿਆ ਸਾਰੀ ਉਹਨੇ ਕਿ ਸ਼ਰਾਬ ਦੀਆਂ ਵੀਡੀਓ ਉਹਦੇ ਪੁਲਿਸ ਨੇ ਬਣਾਈਆਂ ਵਾ, ਪਰ ਉਹ ਪੁਲਿਸ ਨੇ ਚੀਜ਼ਾਂ ਪਲੇ ਨਹੀਂ ਕੀਤੀਆਂ, ਪਬਲਿਕ ਦੇ ਵਿੱਚ ਉਹ ਚੀਜ਼ਾਂ ਦਿਖਾਈਆਂ ਨਹੀਂ ਆ। ਜਿਹੜੇ ਉਧਰ ਦੇ ਨਿਊਜ਼ ਚੈਨਲ ਨੇ ਇੰਗਲਿਸ਼ ਦੇ ਵਿੱਚ ਉਹਨਾਂ ਨੇ ਸਾਰੀਆਂ ਚੀਜ਼ਾਂ ਆਪਣੀਆਂ ਦਿਖਾਈਆਂ, ਪਰ ਉਹ ਕਿਤੇ ਨਾ ਕਿਤੇ ਪੱਖ ਜਿਹੜਾ ਵਾ ਉਹ ਇਕੱਲਾ ਇੱਕ ਤਰਫਾ ਹੀ ਕੰਮ ਕਰੀ ਗਿਆ। ਦੂਜੀ ਤਰਫਾ ਹੁਣ ਜਦੋਂ ਸਵਾਲ ਜਵਾਬ ਹੋ ਰਹੇ ਆ ਕਿ ਇਹਨੇ ਤੁਸੀਂ ਜਿਹੜਾ ਵਾ ਸਿੰਘ ਤੁਸੀਂ ਕੋਈ ਕ੍ਰਾਈਮ ਕੀਤਾ ਵਾ, ਤੇ ਉਦੋਂ ਚਿਹਰਾ ਦੇਖੋ ਉਹਨਾਂ ਦਾ, ਇੱਕ ਦਸਤਾਰ ਜਦੋਂ ਬੱਧੀ ਹੈ ਗੱਡੀ ਦੇ ਵਿੱਚ ਉਹ ਚਿਹਰਾ ਦੇਖੋ, ਤੇ ਜਦੋਂ ਉਹਨੂੰ ਇਮੀਗ੍ਰੇਸ਼ਨ ਵਾਲੇ ਲੈ ਕੇ ਕੋਰਟ ਦੇ ਵਿੱਚ ਗਏ ਆ, ਚਾਹੇ ਆਪਣੇ ਕੈਲੀਫੋਰਨੀਆ ਲੈ ਕੇ ਗਏ ਆ, ਉਦੋਂ ਚਿਹਰਾ ਦੇਖੋ ਕਿ ਉਹਦੀ ਜਦੋਂ ਯੈਲੋ ਕਲਰ ਦੀ ਆਪਣਾ ਉਹਨਾਂ ਨੇ ਆਪਣੀ ਜਿਹੜੀ ਉੱਧਰ ਦੀ ਡਰੈਸ ਪਾਈ ਹੋਈ ਆ, ਤੇ ਉਦੋਂ ਉਦੋਂ ਜਿਹੜੀ ਉਹਨਾਂ ਦੀ ਕੰਡੀਸ਼ਨ ਆ ਉਹ ਕੀ ਆ, ਤੇ ਉਦੋਂ ਉਹਨੂੰ ਸਵਾਲ ਕੀਤੇ ਜਾ ਰਿਹਾ। ਹੁਣ ਮੈਨੂੰ ਕੋਈ ਆ ਕੇ ਮੰਨ ਲਓ ਪੰਜ ਸੱਤ ਜਾਣੇ ਇਕੱਠੇ ਕੁਐਸਚਨ ਪੁੱਟ ਕਰਨਗੇ ਤਾਂ ਮੈਂ ਇੱਕ ਜਣੇ ਨੂੰ ਸਵਾਲ ਦੇ ਜਵਾਬ ਦੇ ਪਾਊਂਗਾ, ਉਹਨੂੰ ਘਬਰਾ ਜਾਂਦਾ ਬੰਦਾ, ਕਿਉਂਕਿ ਜਦੋਂ ਆਪਾਂ ਗੱਲ ਕਰਦੇ ਹਾਂ ਘਟਨਾ ਘਟਨਾ ਏਡੀ ਵੱਡੀ ਵਾਪਰ ਗਈ ਆ, ਉਦੋਂ ਉਸ ਬੰਦੇ ਨੂੰ ਸਵਾਲ ਕੁਐਸਚਨ ਪੁੱਟ ਕੀਤਾ ਜਾਂਦਾ, ਇਹ ਸਾਈਨ ਦੱਸ ਕਿਹੜਾ, ਇਹ ਸਾਈਨ ਦੱਸ ਕਿਹੜਾ, ਆਹ ਚੀਜ਼ ਕਿਹੜੀ ਆ, ਉਹ ਚੀਜ਼ਾਂ ਜਿਹੜੇ ਹਾਂ ਉਹ ਚੀਜ਼ਾਂ ਇਹਨਾਂ ਨੂੰ ਚਾਹੀਦਾ ਸੀ ਕਿ ਦੋ ਦਿਨ ਹੋਲਡ ਕਰ ਲੈਂਦੇ ਟੈਸਟ।
ਪੈਨਿਕ ਹੋ ਜਾਂਦਾ,
ਜੇਕਰ ਉਹਦਾ ਇਹ ਸਵਾਲ ਦਾ ਜਵਾਬ ਇਹ ਅੱਜ ਲੈ ਰਹੇ ਆ, ਜਦੋਂ ਇਹ ਘਟਨਾ ਹੋ ਗਈ ਆ, ਜਿੱਦਣ ਲਾਇਸੈਂਸ ਇਸ਼ੂ ਕੀਤਾ ਉਦੋਂ ਕਿੱਥੇ ਗਏ ਸੀਗੇ, ਉਦੋਂ ਸਰਕਾਰ ਕਿੱਥੇ ਸੀ?
ਸਟੇਟ
ਸਟਾਰਟ ਸਟੇਟ ਨੇ ਦਿੱਤਾ ਨਾ, ਉਦੋਂ ਉਦੋਂ ਸਟੇਟ ਨਾਲ ਗੱਲ ਕਰਦੇ ਕਿ ਤੁਸੀਂ ਬੰਦੇ ਨੂੰ ਲਾਇਸੈਂਸ ਗਲਤ ਦੇ ਰਹੇ ਜੇ, ਤੇ ਉਹ ਗੱਡੀ ਤੇ ਨਾ ਚੜ੍ਹਦਾ। ਤੇ ਜੇਕਰ ਉਹ ਗੱਡੀ ਤੇ ਇਹ ਪਿੱਛੋਂ ਗੱਡੀ ਜਿਹੜੀ ਉਹ ਆਟੋ ਤੇ ਆ ਰਹੀ ਸੀਗੀ, ਪਿੱਛੋਂ ਚਲਾ ਕੇ ਲਿਆ ਰਿਹਾ ਸੀ, ਦੋ ਹਜ਼ਾਰ ਤੇਈ ਤੋਂ ਚਲਾ ਰਿਹਾ, ਹੁਣ ਕਿਹੜਾ ਨਵੇਂ ਦਿਨ ਪਹਿਲੇ ਦਿਨ ਚਲਾ ਰਿਹਾ ਸੀਗਾ? ਅਕਸਰ ਪਹਿਲਾਂ ਵੀ ਗੱਡੀ ਚਲਾਉਂਦਾ ਹੋਵੇਗਾ, ਉਸ ਤੋਂ ਪਹਿਲਾਂ ਵੀ ਤੁਸੀਂ ਜਿਹੜਾ ਵਾ ਉਦੋਂ ਚਲਾਨ ਕੱਟਦੇ, ਕੋਈ ਗੱਲਬਾਤ ਕਰਦੇ, ਜੇ ਕੋਈ ਪ੍ਰੋਬਲਮ ਸੀ। ਇਹ ਉਦਣ ਹੀ ਸਾਰਾ ਕੁਝ ਹੁਣ ਇੱਕ ਤਰਫਾ ਹੀ ਕਿਉਂ ਪੱਖ ਦਿਖਾਇਆ ਜਾ ਰਿਹਾ?
ਕਿੰਨੇ ਸਾਲ ਹੋ ਗਏ ਬਈ ਹਰਜਿੰਦਰ ਨੂੰ ਗਿਆ?
ਇਹਦੇ ਵਿੱਚ ਜੀ ਦੋ ਹਜ਼ਾਰ ਅਠਾਰਾਂ ਦਾ ਕਿਹਾ ਹੋਇਆ।
ਔਰ ਕਿੰਨੇ ਸਾਲ ਹੋ ਗਏ ਟਰੱਕ ਚਲਾਉਂਦੇ ਹੋਏ?
ਇਹ ਭਾਜੀ ਦੋ ਹਜ਼ਾਰ ਤੇ ਤੇਈ ਦੇ ਵਿੱਚ ਇਹਨੂੰ ਲਾਇਸੈਂਸ ਇਸ਼ੂ ਹੋਇਆ ਜੀ।
ਉਹੀ ਤੁਹਾਡੀ ਲਾਇਸੈਂਸ ਵਾਲੀ ਗੱਲ ਦੇ ਉੱਪਰ ਵੀ ਲੋਕ ਕਰ ਰਹੇ ਨੇ ਚਰਚਾ ਕਿ ਭਾਈ ਸਟੇਟ ਨੇ ਹੀ ਲਾਇਸੈਂਸ ਇਸ਼ੂ ਕੀਤਾ ਹੈਗਾ, ਔਰ ਦੂਜੇ ਪਾਸੇ ਜਿਹੜੀ ਗੱਲ ਕੁਐਸਚਨ ਆਨਸਰ ਵਾਲੀ ਕੀਤੀ ਤੁਸੀਂ, ਲੋਕ ਉਹ 'ਤੇ ਵੀ ਇਹੀ ਰਿਐਕਟ ਕਰ ਰਹੇ ਨੇ ਕਿ ਮੌਕੇ 'ਤੇ ਕਈ ਵਾਰ ਪੈਨਿਕ ਸਿਚੁਏਸ਼ਨ ਹੁੰਦੀ ਹੈ ਔਰ ਬੰਦਾ ਵੈਸੇ ਹੀ ਘਬਰਾ ਜਾਂਦਾ ਕਿ ਆਹ ਕੀ ਹੋ ਗਿਆ।
ਕਿਉਂਕਿ ਜਿਸ ਤਰੀਕੇ ਨਾਲ ਪਰਿਵਾਰ ਨਾਲ ਆਪਾਂ ਗੱਲਬਾਤ ਕਰ ਰਹੇ ਹਾਂ ਤੇ ਪਰਿਵਾਰ ਦੀ ਸਿਚੁਏਸ਼ਨ ਵੀ ਬਹੁਤ ਜ਼ਿਆਦਾ, ਹੁਣ ਮੰਨ ਲਓ ਕਿ ਮੈਂ ਤਿੰਨ ਚਾਰ ਆਪਣੇ ਪੱਤਰਕਾਰ ਭਰਾਵਾਂ ਨੂੰ ਬਿਆਨ ਦਿੱਤੇ ਤਾਂ ਮੇਰਾ ਬੀ ਪੀ ਜਿਹੜਾ ਕਾਫੀ ਹਾਈ ਹੋ ਗਿਆ ਸੀਗਾ। ਤੇ ਉਹ ਚੀਜ਼ਾਂ ਕਿਤੇ ਨਾ ਕਿਤੇ ਜਦੋਂ ਬੰਦੇ ਦੇ ਕੋਲੋਂ ਤਿੰਨ ਮਰਡਰ ਹੋ ਜਾਣੇ, ਆਪਣੇ ਕਤਲ ਹੋ ਜਾਣੇ, ਉਹ ਬੰਦੇ ਨੇ ਅੱਖੀਂ ਦੇਖਣਾ ਕਿ ਇੱਕ ਬੰਦੇ ਦੀਆਂ ਸਾਹਮਣੇ ਡੈੱਡ ਬੋਡੀਆਂ ਪਈਆਂ ਨੇ, ਆਪ ਉਹ ਸਕਿੰਟਾਂ ਦੇ ਵਿੱਚ ਹੀ ਬਚਿਆ ਵਾ ਕਿ ਕੁਝ ਸਕਿੰਟਾਂ ਦੀ ਦੂਰੀ 'ਚ ਬਚਿਆ। ਜੇ ਉਸ ਇੰਸੀਡੈਂਟ ਦੇ ਵਿੱਚ ਇਹਦੀ ਡੈਥ ਹੋ ਜਾਂਦੀ, ਫੇਰ ਕ- ਪੰਜਾਬੀਆਂ ਨੇ ਆਪਣੀ ਵੀਡੀਓ ਫੇਰ ਪਾ ਕੇ ਵੱਖਰਾ ਕਰਨਾ ਸੀਗਾ। ਉਹ ਜੇਕਰ ਉਹਨਾਂ ਦਾ ਹੋ ਗਿਆ ਵਾ ਤੇ ਉਹ ਚੀਜ਼ ਸਾਨੂੰ ਵੀ ਦੁੱਖ ਆ, ਪੂਰਾ ਦੁੱਖ ਆ ਕਿ ਉਹ ਚੀਜ਼ ਹੋਈ ਆ। ਪਰ ਉਹ ਚਿਹਰਾ ਤੁਸੀਂ ਵੇਖੋ ਕਿ ਉਦੋਂ ਉਹਦੀ ਮਨ ਦੇ ਵਿੱਚ ਕੀ ਆ, ਬਾਅਦ 'ਚ ਜਿਹੜਾ ਹੁਣ ਚਿਹਰਾ ਵਾ, ਪੰਜਾਬੀ ਪਹਿਲਾਂ ਆਂਹਦੇ ਸੀ ਕਿ ਇਹਦੇ ਚਿਹਰੇ ਤੇ ਡਰ ਨਹੀਂ ਹੈਗਾ, ਤੇ ਜੇ ਹੁਣ ਡਰ ਆ ਗਿਆ ਤੇ ਹੁਣ ਫਿਰ ਨਾਲ ਤੁਰਨ ਉਹਦੇ।
ਨਹੀਂ, ਉਹ ਤਾਂ ਇੱਕੋ ਦੁੱਕਾ ਕੋਈ ਕਰ ਰਿਹਾ ਹੋਊਗਾ, ਲੇਕਿਨ ਸਾਰੇ ਤਾਂ ਵੈਸੇ ਨਾਲ ਹੀ ਨੇ। ਬੜੀਆਂ ਪੋਸਟਾਂ ਪੈ ਰਹੀਆਂ ਨੇ, ਜਿੰਨਾ ਡਾਇਸਪੋਰਾ ਹੈਗਾ ਸਾਰੇ ਉਹਦੇ ਹੱਕ ਦੇ ਵਿੱਚ ਬੋਲ ਰਹੇ ਨੇ ਔਰ ਲਗਾਤਾਰ ਲੋਕ ਇੱਕੋ ਗੱਲ ਕਰ ਰਹੇ ਨੇ ਕਿ ਠੀਕ ਹੈ, ਗਲਤੀ ਹੋਈ ਹੈ, ਗਲਤੀ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਪਰ ਸਜ਼ਾ ਉਨੀ ਕੁ ਹੋਵੇ ਜਿਹਦੇ ਨਾਲ ਕੋਈ ਇਹ ਵੀ ਨਾ ਹੋਵੇ ਕਿ ਸਾਰੀ ਜ਼ਿੰਦਗੀ ਉਹਦੀ ਜੇਲ੍ਹ ਦੇ ਵਿੱਚ ਲੰਘ ਜੇ।
ਕਿਉਂਕਿ ਵੀਰ ਜੀ, ਜੋ ਸਜ਼ਾ ਹੁੰਦੀ ਹੈ ਨਾ, ਕਿ ਜਦੋਂ ਆਪਾਂ ਕਹਿੰਦੇ ਨਾ ਕਿ ਪਰਿਵਾਰ ਦਾ ਇੱਕ ਜੀਅ ਨੂੰ ਸਜ਼ਾ, ਇੱਕ ਜੀਅ ਨੂੰ ਸਜ਼ਾ ਨਹੀਂ ਹੁੰਦੀ, ਇਹ ਸਾਰੇ ਪਰਿਵਾਰ ਨੂੰ ਸਜ਼ਾ। ਪੰਤਾਲੀ ਸਾਲ ਦੀ ਸਜ਼ਾ ਜੇਕਰ ਹੁੰਦੀ ਹੈ, ਇਕੱਲੇ ਇੱਕ ਬੰਦੇ ਨੂੰ ਨਹੀਂ ਹੋਏਗੀ, ਹਰਜਿੰਦਰ ਸਿੰਘ ਨੂੰ ਨਹੀਂ ਹੋਏਗੀ, ਇਹ ਪਰਿਵਾਰ ਨੂੰ ਸਜ਼ਾ ਹੋਏਗੀ। ਤੇ ਉਹ ਸਜ਼ਾ ਹੋਏਗੀ ਪੰਜਾਬੀਆਂ ਨੂੰ ਵੀ ਕਿ ਇਹ ਰੋਜ਼ ਇਹ ਪੋਸਟਾਂ, ਤੁਹਾਡੇ ਸਾਈਨ ਬੋਰਡ ਜਿਹੜੇ ਨੇ, ਇਹ ਤੁਹਾਡੇ ਤੁਹਾਡੀਆਂ ਐਗਜ਼ੈਂਪਲਾਂ ਦਿੱਤੀਆਂ ਜਾਣਗੀਆਂ। ਪ- ਬਾਅਦ 'ਚ ਫੋਰਨ ਕੰਟਰੀਆਂ 'ਚ ਜਦੋਂ ਤੁਸੀਂ ਜਾਓਗੇ ਨਾ, ਤੁਹਾਡੀਆਂ ਐਗਜ਼ੈਂਪਲਾਂ ਦੇਣਗੇ ਕਿ ਤੁਹਾਡੇ ਸਿੰਘ ਨੇ ਗੱਡੀ ਇਹ ਲਾਈ ਸੀ ਪੰਤਾਲੀ ਸਾਲ ਦੀ। ਇਹ ਤੁਹਾਡੀਆਂ ਤੁਹਾਡੀ ਹਿਸਟਰੀ ਦੇ ਵਿੱਚ ਵੀ ਬਾਅਦ 'ਚ ਇਹ ਚੀਜ਼ਾਂ ਆਉਣਗੀਆਂ। ਇਹ ਕਿਤੇ ਨਾ ਕਿਤੇ ਜਿਹੜੀ ਸਜ਼ਾ ਵਾ, ਇੱਕ ਪਹਿਲਾਂ ਮੈਂ ਤਾਂ ਥੋੜ੍ਹੀ ਦੱਸਣਾ ਚਾਹਾਂਗਾ, ਵੀਡੀਓ ਕਾਫੀ ਵਾਇਰਲ ਹੋ ਰਹੀਆਂ ਕਿ ਇੱਕ ਗੋਰੇ ਦੇ ਵੱਲੋਂ ਗੱਡੀ ਜਿਹੜੀ ਆ ਉਹ ਮੈਕਸੀਕਨ ਦੇ ਵੱਲੋਂ ਲਾਈ ਗਈ ਸੀ, ਚਾਰ ਲੋਕਾਂ ਦੇ ਉੱਪਰ ਚੜ੍ਹ ਗਈ ਸੀ ਜਾ ਕੇ ਤੇ ਉਹ ਨੁਕਸਾਨ ਹੋ ਗਿਆ ਤੇ ਬੰਦੇ ਮਰ ਗਏ ਸੀਗੇ। ਤੇ ਉਹਦੇ ਵਿੱਚ ਬਾਅਦ 'ਚ ਇੱਕ ਸੌ ਦਸ ਸਾਲ ਦੀ ਸਜ਼ਾ ਹੋਈ ਤੇ ਪੰਜਾਬ ਜਦੋਂ ਉਹਨਾਂ ਦੇ ਲੋਕਾਂ ਨੇ ਕਮਿਊਨਿਟੀ ਨੇ ਇਕੱਠੇ ਹੋ ਕੇ ਉਹ ਉਹਨਾਂ ਦੇ ਸਿਗਨੇਚਰ ਸਾਈਨ ਕੀਤੇ, ਮੁਹਿੰਮ ਚਲਾਈ, ਤਾਂ ਉਹਨਾਂ ਦੇ ਜਿਹੜੇ ਸ- ਮੁਹਿੰਮ ਦੇ ਤਹਿਤ ਜਿਹੜਾ ਲੋ- ਉਹਨਾਂ ਨੂੰ ਇਨਸਾਫ ਮਿਲਿਆ ਕਿ ਉਹਨਾਂ ਨੇ ਆਪਦੀ ਸੌ ਸਾਲ ਸਜ਼ਾ ਹੀ ਮਾਫ ਕਰਾ ਲਈ। ਕਿ ਸਾਡੇ ਪੰਜਾਬੀ ਭਰਾ ਇੰਨੀ ਜੋਗੇ ਵੀ ਨਹੀਂ ਹੈਗੇ ਹੁਣ ਕਿ ਇੱਕ ਭਰਾ ਦੇ ਨਾਲ ਖੜ੍ਹ ਕੇ ਉਹਦੀ ਆਪਾਂ ਬਚ- ਜਿਹੜੀ ਆ ਜਾਨ ਬਚਾ ਸਕੀਏ, ਜ਼ਿੰਦਗੀ ਬਚਾ ਸਕੀਏ। ਇਕੱਲਾ ਇੱਕ ਹਰਜਿੰਦਰ ਸਿੰਘ ਦੀ ਨਹੀਂ ਹੈ, ਨਾਲ ਉਹਦੇ ਪਰਿਵਾਰ ਜੁੜਿਆ ਹੋਇਆ ਵਾ। ਪਰਿਵਾਰ ਦੇ ਪਿੱਛੇ ਨਾਲ ਤੁਸੀਂ ਵੇਖੋ ਕਿ ਪਰਿਵਾਰ ਦਾ ਇਸ ਵਕਤ ਜਿਹੜਾ ਹਾਲ ਹੈ ਉਹ ਆਪਾਂ ਬਿਆਨ ਨਹੀਂ ਕਰ ਸਕਦੇ ਕਿ ਉਹਨਾਂ ਦੀ ਕੀ ਕੰਡੀਸ਼ਨ ਹੋਏਗੀ ਇਸ ਵਕਤ।
ਇੱਕ ਬਈ ਇਹ ਵੀ ਕਲੀਅਰ ਕਰ ਦਿਓ ਕਿ ਇੱਕ ਜਿਹੜਾ ਸਾਥੀ ਫੜਿਆ ਗਿਆ ਹੈਗਾ, ਉਹ ਵੀ ਬਹੁਤ ਜ਼ਿਆਦਾ ਦੁਚਿੱਤੀ ਦੇ ਵਿੱਚ ਹੈ ਸਾਰੀ ਖਬਰ ਉਹ। ਹਾਲਾਂਕਿ ਅਸੀਂ ਜਿੰਨਾ ਕੁ ਪਤਾ ਕੀਤਾ ਕਿ ਉਸਦਾ ਭਰਾ ਨਹੀਂ, ਉਹਦਾ ਸਾਥੀ ਹੈ ਜਿਹੜਾ ਉਹਦੇ ਨਾਲ ਬੈਠਾ ਸੀ ਉੱਥੇ, ਉਸਦਾ ਦੋਸਤ ਹੈ ਕੋਈ ਉਹ। ਲੇਕਿਨ ਫਲੈਸ਼ ਇਸ ਤਰ੍ਹਾਂ ਖਬਰ ਹੋਈ ਕਿ ਹਾਂਜੀ ਭਰਾ ਨੂੰ ਵੀ ਅਰੈਸਟ ਕਰ ਲਿਆ, ਪਰ ਭਰਾ ਤਾਂ ਨਹੀਂ ਆ ਉਹ, ਜਿੰਨਾ ਕੁ ਅਸੀਂ ਪਤਾ ਕੀਤਾ।
ਹਾਂ- ਹਾਂਜੀ, ਕਿਉਂਕਿ ਉਹ ਜਿਹੜੀ ਚੀਜ਼ ਸੀ ਨਾ, ਬ੍ਰਦਰ ਕਿਹਾ ਜਾ ਰਿਹਾ ਵਾ, ਪਰ ਉਹ ਭਰਾ ਨਹੀਂ ਆ। ਹਰਜਿੰਦਰ ਸਿੰਘ ਦਾ ਜਿਹੜਾ ਨਾਲ ਡਰਾਈਵਿੰਗ ਕਰ ਰਿਹਾ ਵਾ, ਉਹ ਭਰਾ ਨਹੀਂ ਹੈਗਾ। ਉਸ ਚੀਜ਼ ਨੂੰ ਜਾਣਬੁੱਝ ਕੇ ਵਾਇਰਲ ਕੀਤਾ ਜਾ ਰਿਹਾ ਵਾ। ਉਹ ਜਿਹੜੀ ਸ- ਜਿਹੜੀ ਵੀਡੀਓ ਬਣਾਈ ਜਾ ਰਹੀ, ਉਹ ਕਿਹਾ ਜਾ ਰਿਹਾ ਕਿ ਭਰਾ ਗ੍ਰਿਫਤਾਰ ਕੀਤਾ ਗਿਆ, ਭਰਾ ਨਹੀਂ ਗਾ, ਉਹ ਉਹਦਾ ਸਾਥੀ ਸੀਗਾ। ਉਹਦੇ ਨਾਲ ਜਿੱਦਾਂ ਸ਼ਿਫਟਾਂ ਲੱਗਦੀਆਂ ਨੇ, ਉਹ ਆਪਣੇ ਦੁਆਬੇ ਏਰੀਏ ਦਾ ਵੀਰ ਸੀਗਾ, ਜਲੰਧਰ ਵਾਲੀ ਸਾਈਡ ਦਾ ਵੀਰ ਸੀਗਾ। ਉਸ ਆਪਣੇ ਵੀਰ ਦੀ ਸ਼ਿਫਟ ਪੰਦਰਾਂ ਮਿੰਟ ਦੇ ਬਾਅਦ ਸੀਗੀ ਕਿ ਇਸ ਤੋਂ ਬਾਅਦ ਪੰਦਰਾਂ ਮਿੰਟ ਦੇ ਬਾਅਦ ਇਸ ਟਰੱਕ ਉਹਨੇ ਫੜਨਾ ਸੀਗਾ। ਤੇ ਇਹ ਵੇਖ ਸਕਦੇ ਕਿ ਜੇਕਰ ਇਹ ਘਟਨਾ ਉਸ ਵੀਰ ਕੋਲ ਜਾਂਦੀ ਤਾਂ ਉਹ ਵੀ ਸਾਡਾ ਪੰਜਾਬੀ ਭਰਾ ਵਾ। ਤੇ ਇਹ ਕਿਤੇ ਨਾ ਕਿਤੇ ਕਰਮਾਂ 'ਚ ਕੋਈ ਚੀਜ਼ ਕਹਿ ਸਕਦੇ, ਕਈ ਵਾਰ ਜੋ ਲਿਖਿਆ ਹੁੰਦਾ ਵਾ ਆਪਾਂ ਕ- ਹਾਂ ਉਸ ਕਿਸਮਤ ਨੂੰ ਆਪਾਂ ਟਾਲ ਨਹੀਂ ਸਕਦੇ। ਇਹ ਘਰੋਂ ਕੋਈ ਐਕਸੀਡੈਂਟ ਕਰਨ ਵਾਸਤੇ ਜਾਂਦਾ ਨਹੀਂ ਆ। ਜੇਕਰ ਉਹਨੇ ਪਤਾ ਹੁੰਦਾ ਤੇ ਉਹ ਗੱਡੀ ਅੱਸੀ ਕਿਲੋਮੀਟਰ ਅੱਗੇ ਕਾਹਤੋਂ ਲੈ ਜਾਂਦਾ?
ਇਹ ਉਹਦੇ ਕਰਮਾਂ 'ਚ ਲਿਖਿਆ ਸੀਗਾ, ਪਰਿਵਾਰ ਨੂੰ ਇਹ ਦੁੱਖ ਵੇਖਣਾ ਪਊਗਾ, ਜਾਂ ਉਹ ਚੀਜ਼ ਮੰਨ ਲਓ ਕਿ ਬੜਾ ਚੀਜ਼ਾਂ ਮਨ ਦੇ ਵਿੱਚ ਆਉਂਦੀਆਂ ਨੇ।
ਅਖੀਰ ਦੇ ਵਿੱਚ ਬਾਈ ਹੁਣ ਕੇਸ ਦਾ ਕੀ ਬਣਦਾ ਹੈਗਾ, ਕੀ ਅੱਗੇ ਪ੍ਰੋਗਰੈਸ ਹੈ ਇਹਦੇ ਵਿੱਚ? ਤੁਹਾਨੂੰ ਤਾਂ ਬਹੁਤ ਫੋਨ ਕਾਲ ਆ ਰਹੇ ਹੋਣੇ ਆ, ਕਿਉਂਕਿ ਸਾਨੂੰ ਬਾਹਰੋਂ ਲਗਾਤਾਰ ਲੋਕ ਫੋਨ ਕਰੀ ਜਾਂਦੇ ਆ ਕਿ ਭਾਈ ਕੀ ਬਣਦਾ ਕੇਸ ਦਾ, ਸਾਨੂੰ ਜ਼ਰੂਰ ਦੱਸੋ, ਇਸ ਦੇ ਬਾਰੇ ਪਰਿਵਾਰ ਨਾਲ ਗੱਲਬਾਤ ਕਰੋ।
ਕਿ ਪਰਿਵਾਰ ਦੇ ਨਾਲ ਜਿਸ ਤਰ੍ਹਾਂ ਗੱਲਬਾਤ ਕੀਤੀ, ਨਾਲ ਸਵੇਰੇ ਵੀ ਫੋਨ ਆਇਆ ਸੀਗਾ ਤੇ ਜਿਹੜੇ ਵਿਦੇਸ਼ ਦੇ ਵਿੱਚ ਨਾਲ ਵੀਰ ਰਹਿੰਦੇ ਸੀ Harjinder Singh ਦੇ, ਉਹਨਾਂ ਨਾਲ ਗੱਲਬਾਤ ਹੋਈ ਆ। ਉਹਨਾਂ ਨੇ ਕਿਹਾ ਵਾ ਕਿ ਅਸੀਂ ਨਾਲ ਇਹ ਡਟ ਕੇ ਖੜ੍ਹੇ ਹਾਂ। ਨਾਲ ਜਿਹੜੇ ਬਾਬਾ ਅਵਤਾਰ ਸਿੰਘ ਸੁਰ ਸਿੰਘ ਵਾਲੇ, ਉਹਨਾਂ ਵੱਲੋਂ ਵੀ ਰਾਤ ਦਾ ਕੈਲੀਫੋਰਨੀਆ ਦੇ ਵਿੱਚ ਸੰਗਤ ਨੂੰ ਅਪੀਲ ਕੀਤੀ ਗਈ ਸੀਗੀ, ਚਾਹੇ ਹੋਰ ਸਿੱਖ ਜਥੇਬੰਦੀਆਂ ਨੇ ਜਾਂ ਦਮਦਮੀ ਟਕਸਾਲ ਵੱਲੋਂ, ਚਾਹੇ ਉੱਧਰ ਦੇ ਹੋਰ, ਮੈਂ ਇੱਕ ਦਾ ਵੀ ਨਾਮ ਵਿਸਰਦਾ ਤੇ ਬਾਕੀ ਵੀਰ ਗੁੱਸਾ ਨਾ ਕਰਿਓ, ਕਿਉਂਕਿ ਬਾਕੀ ਕਾਫੀ ਸੰਸਥਾਵਾਂ ਨੇ ਉੱਧਰ ਦੀਆਂ ਸਿੱਖ ਸੰਸਥਾਵਾਂ ਜਿਨ੍ਹਾਂ ਦਾ ਨਾਮ ਵਿਸਰ ਜਾਂਦੇ ਨੇ ਬਹੁਤ ਜ਼ਿਆਦਾ, ਉਹਨਾਂ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ ਨੇ, ਕਿਉਂਕਿ ਇਹ ਜਿਹੜਾ ਵੇਲਾ ਵਾ ਇਹ ਆਪਾਂ ਨੂੰ ਡਟ ਕੇ ਉਸ ਵੀਰ ਦੇ ਨਾਲ Harjinder Singh ਨਾਲ ਖੜ੍ਹਨ ਦੀ ਲੋੜ ਆ। ਤੇ ਆਪਾਂ ਨੂੰ ਜਿਹੜਾ ਵਾ ਅਪੀਲ ਕਰਨੀ ਚਾਹੀਦੀ ਆ ਕਿ ਆਪਾਂ ਸਾਰੇ ਪੰਜਾਬੀਆਂ ਨੂੰ ਕਿ ਜੇਕਰ ਇਹ ਉਸ ਵੀਰ ਕੋਲ ਇਹ ਗਲਤੀ ਹੋਈ ਆ, ਇਹ ਕਿਸੇ ਕੋਲ ਵੀ ਹੋ ਸਕਦੀ ਆ, ਇਹ ਗੋਰਿਆਂ ਕੋਲ ਵੀ ਹੋ ਸਕਦੀ ਸੀ, ਗੋਰਿਆਂ ਕੋਲ ਹੋਈਆਂ ਵੀ ਆ, ਸਾਡੇ ਕੋਲ ਵੀ ਹੋਈਆਂ, ਤੇ ਆਪਾਂ ਉਹ ਚੀਜ਼ ਨੂੰ ਬਾਰ-ਬਾਰ ਨਾ ਦੁਹਰਾਈਏ। ਤੇ ਇੱਕ ਮੈਂ ਲਾਸਟ ਤੇ ਹੋਰ ਦੱਸ ਦੇਣਾ ਚਾਹੁੰਦਾ ਕਿ ਇੱਕ ਜਿਹੜਾ ਕਿਹਾ ਜਾ ਰਿਹਾ ਕਿ ਇੱਕ ਸੌ ਤੇ ਬਹੱਤਰ ਦੇ ਕਰੀਬ ਸਵੇਰ ਦਾ ਜਿਹੜੀ ਸਾਨੂੰ ਕਾਲ ਆਈ ਸੀ ਯੂ ਐਸ ਏ ਤੋਂ, ਇੱਕ ਸੌ ਬਹੱਤਰ ਤਿਹੱਤਰ ਦੇ ਲਾਗੇ ਪੇਜ ਜਿਹੜੇ ਉਹ ਜਾਲੀ ਬਣਾਏ ਨੇ ਤੇ ਉਹਨਾਂ ਦੇ ਵੱਲੋਂ ਫੰਡਿੰਗ ਵਗੈਰਾ ਕੋਈ ਇਕੱਠੀ ਕੀਤੀ ਜਾ ਰਹੀ ਹੈ। ਦੱਸ ਦੇਣਾ ਚਾਹੁੰਦੇ ਹਾਂ ਕਿ ਪਰਿਵਾਰ ਦੇ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਅਕਾਊਂਟ ਨੰਬਰ, ਕਿਸੇ ਤਰ੍ਹਾਂ ਦੀ ਵੀ ਕੋਈ ਗੱਲਬਾਤ, ਬਿਆਨ ਆਪਦਾ ਜਾਰੀ ਨਹੀਂ ਕੀਤਾ ਗਿਆ। ਨਾ ਪਰਿਵਾਰ ਨੇ ਫੰਡਿੰਗ ਮੰਗੀ ਆ, ਨਾ ਪਰਿਵਾਰ ਨੂੰ ਫੰਡਿੰਗ ਚਾਹੀਦੀ ਆ। ਉਹਨਾਂ ਵੱਲੋਂ ਸਿਰਫ ਆਪਦਾ ਜਿਹੜਾ ਬੱਚਾ ਵਾ, ਬੱਚਾ ਸਹੀ ਸਲਾਮਤ ਚਾਹੀਦਾ ਵਾ। ਜੇਕਰ ਫੰਡਿੰਗ ਦੀ ਜ਼ਰੂਰਤ ਹੋਵੇਗੀ ਤਾਂ ਉਹ ਪਰਿਵਾਰ ਜਿਹੜਾ ਵਾ ਆਪਦੇ ਅਫੀਸ਼ੀਅਲ ਅਕਾਊਂਟ ਤੋਂ ਚਾਹੇ ਆਪਣੇ ਮੀਡੀਆ ਸਾਹਮਣੇ ਆ ਕੇ ਉਹ ਪਰਸਨਲੀ ਤੌਰ 'ਤੇ ਬਿਆਨ ਦੇ ਕੇ ਉਹ ਉੱਧਰ ਨਾਲ ਫਿਰ ਜੋ ਵਕੀਲ ਦਾ ਉੱਧਰੋਂ ਫੈਸਲਾ ਹੋਏਗਾ ਆਪਣੇ ਜੱਜ ਸਾਹਿਬ ਦਾ, ਉਹ ਵਕੀਲ ਸਾਹਿਬ ਨਾਲ ਗੱਲਬਾਤ ਕਰਕੇ ਤੇ ਉਹ ਆਪਾਂ ਪਰਸਨਲ ਤੌਰ 'ਤੇ ਵੀਡੀਓ ਜਾਰੀ ਕਰਾਂਗੇ। ਪਰ ਹਾਲੇ ਫਿਲਹਾਲ ਕਿਉਂਕਿ ਜਿਹੜੀ ਸਜ਼ਾ ਪੰਤਾਲੀ ਸਾਲ ਕਿਹਾ ਜਾ ਰਿਹਾ, ਉਹ ਸਿਰਫ ਇੱਕ ਕਿਆਫੇ ਲਾਏ ਜਾ ਰਹੇ ਆ, ਸਜ਼ਾ ਜਿਹੜੀ ਆ ਉਹ ਕਲੀਅਰ ਨਹੀਂ ਹੋਈ। ਜਦੋਂ ਕੋਈ ਹਾਂਜੀ, ਕਿਉਂਕਿ ਸਜ਼ਾ ਨਹੀਂ ਬਿਲਕੁਲ ਹਾਲੇ ਤੱਕ ਹੋਈ, ਉਹ ਉਹ ਸਿਰਫ ਕਿਹਾ ਜਾ ਰਿਹਾ ਕਿ ਪੰਦਰਾਂ ਸਾਲ ਇੱਕ ਬੰਦੇ ਦੀ ਸਜ਼ਾ ਵਾ, ਜੇਕਰ ਤਿੰਨ ਮਰੇ ਨੇ ਉਹ ਪੰਤਾਲੀ ਹੋ ਸਕਦੀ ਆ, ਇਹ ਚੀਜ਼ਾਂ ਕਹੀਆਂ ਜਾ ਰਹੀਆਂ ਨੇ।
ਇੱਕ ਇਹ ਵੀ ਲਾਸਟ 'ਤੇ ਸਾਨੂੰ ਦੱਸੋ ਕਿ ਸਤਾਈ ਤਰੀਕ ਨੂੰ ਕਿਹਾ ਜਾ ਰਿਹਾ ਕਿ ਹੁਣ ਅਗਲੀ ਤਰੀਕ ਹੈਗੀ, ਸਤਾਈ ਨੂੰ ਤਰੀਕ ਹੈ, ਐਡਵੋਕੇਟ ਵਗੈਰਾ ਉੱਧਰ ਅਰੇਂਜ ਹੋ ਗਿਆ?
ਕਿਉਂਕਿ ਐਡਵੋਕੇਟ ਸਾਹਿਬ ਨਾਲ ਵੀ ਉੱਧਰ ਗੱਲ ਹੋ ਰਹੀ ਸੀ। ਹਾਲੇ ਫਿਲਹਾਲ ਜਿਹੜਾ ਵਾ ਪਹਿਲਾਂ ਕਿਉਂਕਿ ਜਿੰਨੀ ਕੁ ਗੱਲ ਮੇਰੀ ਵੀਰਾਂ ਨਾਲ ਉੱਧਰ ਯੂ ਐਸ ਏ 'ਚ ਹੋਈ ਸੀਗੀ, ਉਹ ਕਹਿ ਰਹੇ ਸੀ ਕਿ ਇੱਧਰ ਦੇ ਐਜ਼ ਪਰ ਲਾ ਦੇਖਿਆ ਜਾਵੇ ਉੱਧਰ ਦੀ ਪਹਿਲਾਂ ਉੱਧਰ ਜੋ ਕ੍ਰਾਈਮ ਬਣਦਾ ਵਾ ਉਸ ਦਾ ਦੇਖਿਆ ਜਾਏਗਾ ਕਿ ਉੱਧਰ ਦੀ ਗਵਰਨਮੈਂਟ ਵੱਲੋਂ ਚਾਹੇ ਉੱਧਰ ਜਦੋਂ ਜੱਜ ਸਾਹਿਬ ਦੇ ਆਪਣੀ ਜਿਹੜਾ ਸਜ਼ਾ ਕੀ ਦਿੰਦੇ ਨੇ, ਕਿਉਂਕਿ ਪਹਿਲਾਂ ਸਟਾਰਟਿੰਗ ਦੇ ਵਿੱਚ ਆਪਾਂ ਨੂੰ ਪਤਾ ਨਹੀਂ ਲੱਗੇਗਾ ਕਿ ਆਪਣਾ ਕੀ ਇਸ ਵਿੱਚ ਇਹਨਾਂ ਦੇ ਉੱਪਰ ਜੁਰਮ ਕੀ ਕਿਹੜਾ ਆਪਣਾ ਧਾਰਾ ਜਿੱਦਾਂ ਕਿਹੜੀਆਂ ਕਿਹੜੀਆਂ ਧਾਰਾਂ ਲੱਗੀਆਂ ਨੇ ਜਾਂ ਉਹਦੇ 'ਚ ਕੀ ਕੀ ਆਪਾਂ ਕਰ ਸਕਦੇ ਹਾਂ ਆਪਾਂ, ਕਿਉਂਕਿ ਜਦੋਂ ਪਤਾ ਲੱਗੂਗਾ ਆਪਾਂ ਨੂੰ ਹਾਲੇ ਤੱਕ ਕਿਉਂਕਿ ਇੱਕ ਪੱਖ ਦਿਖਾਇਆ ਜਾ ਰਿਹਾ, ਜਿੰਨੀ ਚਿਰ ਤੱਕ ਆਪਣਾ ਦੂਜੀ ਚੀਜ਼ ਦਾ ਨਹੀਂ ਪਤਾ ਲੱਗੇਗਾ ਆਪਾਂ ਓਨੇ ਚਿਰ ਐਡਵੋਕੇਟ ਵੀ ਆਉਂਦੇ ਸੀ ਕਿ ਆਪਾਂ ਗੱਲ ਨਹੀਂ ਕਰ ਸਕਦੇ। ਬਾਕੀ ਜਿਹੜੇ ਐਡਵੋਕੇਟ ਨੇ ਬਾਕੀ ਬਹੁਤ ਸਾਰੇ ਸਵੇਰੇ ਰੇਡੀਓ ਚੈਨਲ ਵਾਲੇ ਨਾਲ ਗੱਲ ਹੋਈ ਸੀ ਕਿ ਉਹਨਾਂ ਨਾਲ ਵੀ ਐਡਵੋਕੇਟ ਅਟੈਚ ਸੀਗੇ, ਉਹਨਾਂ ਵੱਲੋਂ ਵੀ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ। ਤੇ ਬਾਕੀ ਹੱਥ ਜੋੜ ਕੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਜਿਹੜਾ ਹਰਜਿੰਦਰ ਵੀਰ ਦੀ ਵੱਧ ਤੋਂ ਵੱਧ ਮਦਦ ਕਰੋ। ਮਦਦ ਇਸ ਤਰੀਕੇ ਨਾਲ ਕਰਨੀ ਹੈ ਤੁਸੀਂ ਕਿ ਜਿਹੜੀ ਸਿਗਨੇਚਰ ਮੁਹਿੰਮ ਚੱਲ ਰਹੀ ਆ, ਉਹ ਤੁਸੀਂ ਜਿਹੜਾ ਆਪਦੇ ਤਰੀਕੇ ਨਾਲ ਦੇਖੋ ਕਿ ਉਹਨੂੰ ਪਹਿਲਾਂ ਵੈਰੀਫਾਈ ਕਰ ਲਓ, ਕਿਉਂਕਿ ਸਾਡੇ ਕੋਲ ਇੱਥੇ ਇੰਡੀਆ ਦੇ ਵਿੱਚ ਵੈਰੀਫਾਈ ਨਹੀਂ ਹੋਣੀ ਕਿ ਸਿਗਨੇਚਰ ਮੁਹਿੰਮ ਸਹੀ ਆ ਜਾਂ ਗਲਤ ਹੈ। ਇਹ ਮੇਰੀ ਬੇਨਤੀ ਹੈ ਕਿ ਤੁਸੀਂ ਸਿਗਨੇਚਰ ਮੁਹਿੰਮ ਜਿਹੜੀ ਆ ਕਿੱਥੋਂ ਚੱਲ ਰਹੀ ਆ, ਕੌਣ ਚਲਾ ਰਿਹਾ ਵਾ, ਇਹ ਇੱਕ ਵਾਰ ਜਾਂਚ ਦਾ ਵਿਸ਼ਾ ਵਾ, ਤੁਸੀਂ ਇੱਕ ਵਾਰ ਜ਼ਰੂਰ ਵੈਰੀਫਾਈ ਜ਼ਰੂਰ ਕਰ ਲਿਓ ਇਸ ਚੀਜ਼ ਨੂੰ। ਤੇ ਜਿਹੜੇ ਪੇਜ ਨੇ ਉਹ ਪੇਜਾਂ ਵਾਲਿਆਂ ਨੂੰ ਬੇਨਤੀ ਆ ਕਿ ਤੁਸੀਂ ਜਿਹੜੀ ਆ ਡੋਨੇਸ਼ਨ ਜਿਹੜਾ ਪਰਿਵਾਰ ਦੇ ਨਾਂ ਤੇ ਤੁਸੀਂ ਮੰਗ ਰਹੇ ਜੇ ਕਿ ਦਸ ਡਾਲਰ ਦਿਓ, ਵੀਹ ਡਾਲਰ ਦਿਓ, ਇਸ ਤਰੀਕੇ ਦੀ ਕੋਈ ਵੀ ਵੀਡੀਓ ਨਾ ਵਾਇਰਲ ਕੀਤੀ ਜਾਵੇ। ਹੱਥ ਜੋੜ ਕੇ ਪਰਿਵਾਰ ਵੱਲੋਂ ਸਾਰੇ ਵੱਲੋਂ ਜਿਹੜੀ ਬੇਨਤੀ ਹੈ ਜੀ।
ਤਾਂ ਇਹ ਸਨ ਸਾਡੇ ਨਾਲ ਹਰਜਿੰਦਰ ਸਿੰਘ ਹੋਣਾ ਦੀ ਫੈਮਿਲੀ ਦੇ ਮੈਂਬਰ ਔਰ ਖਾਸ ਤੌਰ ਤੇ ਪਰਿਵਾਰ ਨੇ ਉਹਨਾਂ ਦਾ। ਔਰ ਅਸੀਂ ਵੀ ਇੱਕੋ ਗੱਲ ਕਹਾਂਗੇ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਕਿ ਭਾਈ ਠੀਕ ਹੈ, ਗਲਤੀ ਹੋ ਗਈ, ਇਨਸਾਨ ਗਲਤੀਆਂ ਦਾ ਪੁਤਲਾ, ਗਲਤੀਆਂ ਹੋ ਜਾਂਦੀਆਂ ਨੇ, ਕਰਨਾ ਕੋਈ ਵੀ ਨਹੀਂ ਚਾਹੁੰਦਾ ਹੁੰਦਾ ਇਹੋ ਜਿਹਾ ਗੁਨਾਹ, ਪਰ ਕਈ ਵਾਰ ਹੋ ਜਾਂਦਾ ਹੈਗਾ। ਤਾਂ ਹੁਣ ਜਿਹੜਾ ਇਹੋ ਜਿਹੀ ਸਜ਼ਾ ਵੀ ਨਾ ਦਿੱਤੀ ਜਾਵੇ ਕਿ ਸਾਰੀ ਜ਼ਿੰਦਗੀ ਉਹਦੀ ਸਲਾਖਾਂ ਦੇ ਪਿੱਛੇ ਲੰਘ ਜੇ। ਕੈਮਰਾ ਪਰਸਨ ਜਸ਼ਨ ਨਾਲ ਮਨਦੀਪ ਜੋਤ, ਰਟੌਲ ਪਿੰਡ, ਅੰਮ੍ਰਿਤਸਰ।